ਆ ਪਾਣੀ ਦੇ ਵਿੱਚ ਸੁੱਟ ਕੇ ਮਹਾਨ ਕੋਸ਼ ਦੀ, ਗੁਰਬਾਣੀ ਦੀ, ਕੁਰਾਨ ਦੀ, ਗੀਤਾ ਦੀ, ਵੇਦਾਂ ਦੀ, ਬਾਈਬਲ ਦੀ ਔਰ ਜੈਨੀਆਂ ਦੇ, ਬੋਧੀਆਂ ਦੇ ਗ੍ਰੰਥਾਂ ਦੀ ਬੇਅਦਬੀ ਕੀਤੀ ਆ। ਇਹ ਕਿਸੇ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਗਲਤ ਕੀਤਾ ਗਿਆ।
ਅੱਜ ਤੋਂ ਸੋਲਾਂ ਸਾਲ ਪਹਿਲਾਂ ਪੰਜਾਬੀ ਯੂਨੀਵਰਸਿਟੀ ਨੂੰ ਪੰਜਾਬ ਸਰਕਾਰ ਨੇ ਇੱਕ ਪ੍ਰੋਜੈਕਟ ਦਿੱਤਾ ਸੀਗਾ ਵੀ ਤੁਸੀਂ ਮਹਾਨ ਕੋਸ਼ ਨੂੰ ਦੇਖ ਕੇ ਛਾਪਣਾਗਾ ਚਾਰ ਭਾਗਾਂ ਦੇ ਵਿੱਚ। ਲਗਭਗ ਚਾਰ ਜਾਂ ਪੰਜ ਕਰੋੜ ਰੁਪਏ ਦਾ ਖਰਚਾ ਕੀਤਾ। ਕਹਿੰਦੇ ਤਰਕ ਦਿੱਤਾ ਅਸੀਂ ਈਕੋ ਫਰੈਂਡਲੀ ਹਾਂ, ਜਿਹੜੀਆਂ ਇੱਥੇ ਗੱਡੀਆਂ ਚੱਲਦੀਆਂ ਨੇ, ਇਹਨਾਂ ਦੀਆਂ ਏਸੀ ਚੱਲਦੇ ਨੇ, ਉਹ ਨਹੀਂ ਪ੍ਰਦੂਸ਼ਣ ਕਰਦੇ? ਕੀ ਇਹ ਇਕੱਲਾ ਇਹਨਾਂ ਨੂੰ ਪ੍ਰਦੂਸ਼ਣ ਦੀ ਦੀ ਐਡੀ ਬੇਅਦਬੀ ਕੀਤੀ। ਆਹ ਦੋ ਟੋਏ ਪੱਟ ਦਿੱਤੇ ਗਏ, ਟੋਏ ਪੱਟ ਕੇ ਇਹਨੂੰ ਗਾਤਰੀਆਂ ਚਲਾ ਚਲਾ ਕੇ ਐ ਪਾੜ ਕੇ ਸਿੱਟ ਰਹੇ ਆ।
ਸੋ ਪਿੱਛੇ ਦੇਖੋ, ਟੋਕਰੀਆਂ ਭਰ ਭਰ ਕੇ ਇਸ ਤਰੀਕੇ ਨਾਲ ਧਾਰਮਿਕ ਗ੍ਰੰਥ ਲੈ ਕੇ ਜਾ ਰਹੇ ਨੇ। ਮੰਨ ਲਓ ਕਿ ਕੋਈ ਅਸੀਂ ਨਵੀਂ ਚੀਜ਼ ਬਣਾ ਰਹੇ ਹੋਈਏ, ਨਵਾਂ ਕੁਝ ਲਿਖ ਰਹੇ ਹੋਈਏ ਨਾ, ਉਹ 'ਚ ਮੰਨ ਸਕਦੇ ਹਾਂ ਕਿ ਗਲਤੀ ਹੋ ਸਕਦੀ ਹੈ, ਹਨਾ? ਕੋਈ ਚੀਜ਼ ਪਹਿਲਾਂ ਠੀਕ ਹੋਈ ਹੋਈ ਹੈ, ਉਹਨੂੰ ਤੁਸੀਂ ਗਲਤ ਕਰ ਰਹੇ ਹੈ, ਇਹ ਤਾਂ ਇਹਦਾ ਮਤਲਬ ਹੋ ਗਿਆ ਕਿ ਜਾਣ ਬੁੱਝ ਕੇ ਗਲਤ ਕੀਤਾ।
ਇਹ ਸਾਡੇ ਕੋਲੇ ਆਲਰੇਡੀ ਅਵੇਲੇਬਲ ਸੀਗਾ ਭਾਈ ਕਾਹਨ ਸਿੰਘ ਨਾਭਾ ਦਾ ਲਿਖਿਆ ਹੋਇਆ ਗੁਰੂ ਸ਼ਬਦ ਰਤਨਾਕਰ ਮਹਾਨ ਕੋਸ਼। ਇਹ ਜਿਹੜੀ ਯੂਨੀਵਰਸਿਟੀ ਗਠ ਟੀਮ ਗਠਿਤ ਕੀਤੀ ਗਈ, ਕਮੇਟੀ ਗਠਿਤ ਕੀਤੀ ਗਈ, ਇਹਨੇ ਕੀ ਕਰਨਾ ਸੀ ਕਿ ਮਹਾਨ ਕੋਸ਼ ਨੂੰ ਦੇਖ ਕੇ ਰੀਰਾਈਟ ਕਰਕੇ ਪੰਜਾਬੀ ਯੂਨੀਵਰਸਿਟੀ ਦੇ ਲੋਗੋ ਦੇ ਹੇਠ ਪਬਲਿਸ਼ ਕਰਨਾ ਸੀ ਔਰ ਨਾਲ ਹਿੰਦੀ ਅਤੇ ਅੰਗਰੇਜ਼ੀ ਦੇ ਵਿੱਚ ਟਰਾਂਸਲੇਟ ਕਰਨਾ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿੰਨੇ ਵੀ ਸਿਧਾਂਤ ਦਰਜ ਨੇ, ਜਿੰਨੇ ਵੀ ਸੰਕਲਪ ਨੇ, ਉਹਨਾਂ ਦੀ ਵਿਆਖਿਆ ਕੀਤੀ ਹੋਈ ਭਾਈ ਕਾਹਨ ਸਿੰਘ ਨਾਭਾ ਨੇ। ਇਸ ਤੋਂ ਇਲਾਵਾ ਗੀਤਾ ਦੇ ਸ਼ਲੋਕਾਂ ਨੂੰ ਕੋਟ ਕੋਟ ਕੀਤਾ ਹੋਇਆ, ਚਾਰ ਵੇਦਾਂ ਦੇ ਰੈਫਰੈਂਸ ਨੇ ਇਹਦੇ ਵਿੱਚ, ਪਵਿੱਤਰ ਕੁਰਾਨ ਦੀਆਂ ਆਇਤਾਂ ਦਰਜ ਨੇ ਇਹਦੇ ਵਿੱਚ ਔਰ ਬਾਈਬਲ ਦੇ ਵੀ ਜਿਹੜੀਆਂ ਰਾਈਟਿੰਗਸ ਇਹਦੇ ਵਿੱਚ ਦਰਜ ਨੇ ਕਿ ਜਿਹੜੇ ਰੱਖਣੇ ਦੇ ਵਿੱਚ ਸਿੱਖਾਂ ਦੇ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਸੈਂਚੀਆਂ ਪਈਆਂ ਨੇ, ਉਸ ਰੱਖਣੇ ਦੇ ਵਿੱਚ ਰੁਮਾਲੇ ਦੇ ਵਿੱਚ ਲਪੇਟ ਕੇ ਮਹਾਨ ਕੋਸ਼ ਨੂੰ ਰੱਖਿਆ ਜਾਂਦਾ। ਪਰ ਆ ਤੁਸੀਂ ਪਿੱਛੇ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਅਧਿਕਾਰੀਆਂ ਨੇ ਇਕੋ ਫਰੈਂਡਲੀ ਕਹਿਣ ਦੇ ਨਾਤੇ ਇਸ ਨੂੰ ਆਹ ਪਾਣੀ ਦੇ ਵਿੱਚ ਸੁੱਟ ਕੇ।
ਤੀਜਾ ਜਿਹੜਾ ਟਰੱਕ ਹੈ ਉਹ ਲੋਡ ਹੋਣਾ ਸ਼ੁਰੂ ਹੋ ਗਿਆ। ਇਸ ਤੋਂ ਪਹਿਲਾਂ ਦੋ ਟਰੱਕ ਲੋਡ ਹੋ ਚੁੱਕੇ ਨੇ, ਇੱਕ ਟਰੱਕ ਪਿੱਛੇ ਵੀ ਖੜਾ। ਉਹ ਕਹਿੰਦੇ ਜੀ ਇਹ ਈਕੋ ਫਰੈਂਡਲੀ ਤਰੀਕਾ ਸੀ। ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ?
ਇਕੋ ਫਰੈਂਡਲੀ ਜੋ ਇਹਨਾਂ ਨੇ ਸੋਚਿਆ, ਪਰ ਦੂਸਰੇ ਪਾਸੇ ਇਹਨਾਂ ਨੇ ਇਹ ਨਹੀਂ ਵੇਖਿਆ ਕਿ ਸਿੱਖ ਕੌਮ ਦੀਆਂ ਭਾਵਨਾਵਾਂ ਜੁੜੀਆਂ ਨੇ। ਇਹ ਗ੍ਰੰਥ ਵਿੱਚ ਗੁਰਬਾਣੀ ਦੀਆਂ ਜਿਹੜੀਆਂ ਪੰਕਤੀਆਂ ਹਨ, ਬਾਕੀ ਗ੍ਰੰਥਾਂ ਦੇ ਹਵਾਲੇ ਦਿੱਤੇ ਗਏ ਹਨ।
ਡੀਐਸਪੀ ਸਾਹਿਬ ਲੱਗੇ ਹੋਏ ਨੇਗੇ, ਐਸਪੀ ਸਾਹਿਬ ਆਪ ਲੱਗੇ ਹੋਏ ਨੇ, ਐਸਐਚਓ ਸਾਹਿਬ ਉਹ ਖੜੇ ਨੇ, ਦੂਜੇ ਐਸਐਚਓ ਸਾਹਿਬ ਲੱਗੇ ਹੋਏ ਨੇ। ਇਹ ਯੂਨੀਵਰਸਿਟੀ ਦਾ ਇੱਕ ਵੀ ਪ੍ਰੋਫੈਸਰ ਇੱਥੇ ਆ ਕੇ ਨਹੀਂ ਖੜਿਆ।
ਸਾਡੀ ਪੁਲਿਸ ਪਾਰਟੀ ਵੀ ਨਾਲ ਜਾਏਗੀ। ਸਾਡੀ ਜੋ ਜ਼ਿੰਮੇਵਾਰੀ ਬਣਦੀ ਹੈ, ਅਸੀਂ ਬਖੂਬੀ ਸਮਝਦੇ ਹਾਂ ਉਹਨੂੰ ਔਰ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਵਾਂਗੇ।
ਸਰ, ਕੋਈ ਪਰਚਾ ਵੀ ਦਰਜ ਕੀਤਾ ਗਿਆ, ਜ਼ਿਕਰ ਹੋ ਰਿਹਾ ਸੀ?
ਕੱਲ੍ਹ ਹੀ ਹੋ ਗਿਆ ਸੀ ਸਰ ਐਫ ਆਈ ਆਰ ਵੀ।
ਇਹ ਕਿਹਨਾਂ ਦੇ ਖਿਲਾਫ ਹੋਇਆ ਜੀ?
ਮਹਾਨ ਕੋਸ਼ ਪਾਤਸ਼ਾਹ ਜੀ ਉਹ ਜੋ ਯੂਨੀਵਰਸਿਟੀ ਵੱਲੋਂ ਛਾਪੇ ਗਏ ਸੀ, ਉਹਦੇ ਵਿੱਚ ਕੁਝ ਗਲਤੀਆਂ ਹੋਣ ਕਰਕੇ ਪਾਤਸ਼ਾਹ ਜੀ ਉਹ ਟੋਏ ਵਿੱਚ ਟੋਇਆ ਪੱਟ ਕਰਕੇ ਪਾਤਸ਼ਾਹ ਨਸ਼ਟ ਕਰਨ ਦਾ ਜੋ ਸੀ ਇਹ ਅਣਜਾਣ ਪੁਣੇ ਵਿੱਚ ਪਾਤਸ਼ਾਹ ਜੀ ਕਾਰਜ ਕੀਤਾ ਗਿਆ।
ਤੁਸੀਂ ਪੁਲਿਸ ਡਿਪਾਰਟਮੈਂਟ ਦੇ ਹੋ ਕੇ ਵੀ ਇੱਕ ਪਾਸੇ ਡਿਊਟੀ ਵੀ ਨਿਭਾ ਰਹੇ ਹੋ, ਇੱਕ ਪਾਸੇ ਸੇਵਾ ਦੇ ਵਿੱਚ ਵੀ ਲੱਗੇ ਹੋਏ ਸੀ।
ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਮਹਾਨ ਕੋਸ਼ ਜਿਹੜੇ ਆਪਣੇ ਭਾਈ ਕਾਹਨ ਸਿੰਘ ਜੀ ਨਾਭਾ ਨੇ ਤਿਆਰ ਕੀਤਾ ਸੀਗਾ, ਉਹਦੀ ਜਿਹੜੀ ਹੈ ਬੇਹੁਰਮਤੀ ਹੋਈ ਹੈ, ਤਾਂ ਅਸੀਂ ਨਾਲ ਦੀ ਨਾਲ ਇੱਥੇ ਪਹੁੰਚੇ ਕੱਲ। ਮੇਰੀ ਇੱਕ ਬੇਨਤੀ ਆ, ਆਪਾਂ ਇਸ ਪਾਸੇ ਆ ਜਾਈਏ, ਟਰੱਕ ਪਿੱਛੇ ਕਰਨਾ, ਦੂਜਾ ਲਾਉਣਾ ਟਰੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਮੌਜੂਦ ਹਾਂ ਤੇ ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਟੋਆ ਜਿਹੜਾ ਪੁੱਟਿਆ ਗਿਆ ਸੀ, ਜਿਹੜੇ ਇੱਥੋਂ ਦੇ ਅਧਿਕਾਰੀ ਸਨ, ਕਿਉਂਕਿ ਮਹਾਨ ਕੋਸ਼ ਜਿਹੜਾ ਗ੍ਰੰਥ ਸੀ ਉਹਦੀ ਪਬਲੀਕੇਸ਼ਨ ਕਰਦੀ ਹੈ ਪੰਜਾਬੀ ਯੂਨੀਵਰਸਿਟੀ, ਤੇ ਦੱਸਿਆ ਜਾ ਰਿਹਾ ਕਿ ਤੀਹ ਤੋਂ ਪੈਂਤੀ ਹਜ਼ਾਰ ਤਰੁੱਟੀਆਂ ਕਮੀਆਂ ਉਹਦੇ ਵਿੱਚ ਹੁੰਦੀਆਂ ਨੇ, ਜਿਹਨੂੰ ਲੈ ਕੇ ਫਿਰ ਆਵਾਜ਼ ਚੁੱਕੀ ਜਾਂਦੀ ਹੈ। ਇਹ ਮਾਮਲਾ ਪਹਿਲਾਂ ਮੀਡੀਆ ਦੇ ਵਿੱਚ ਨਹੀਂ ਲੈ ਕੇ ਆਇਆ ਜਾਂਦਾ ਜਾਣਬੁੱਝ ਕੇ ਕਿ ਇਸ ਨੂੰ ਅੰਦਰ ਖਾਤੇ ਹੀ ਸੁਲਝਾ ਲਿਆ ਜਾਵੇ ਤਾਂ ਕਿ ਜ਼ਿਆਦਾ ਰੌਲਾ ਨਾ ਪਵੇ, ਲੇਕਿਨ ਜਿਨ੍ਹਾਂ ਨੇ ਆਵਾਜ਼ ਚੁੱਕੀ ਉਹਨਾਂ ਨੇ ਬਾਰ-ਬਾਰ ਵਾਰਨਿੰਗ ਦਿੱਤੀ, ਪਿਆਰੇ ਲਾਲ ਗਰਗ ਵਰਗਿਆਂ ਨੇ, ਲੇਕਿਨ ਉਹ ਵਾਰਨਿੰਗ ਦਾ ਕੋਈ ਅਸਰ ਨਹੀਂ ਹੋਇਆ ਤੇ ਅੰਤ ਇਹ ਹੋਇਆ ਕਿ ਫਿਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਪੰਜਾਬ ਦੇ ਸਪੀਕਰ ਨੇ, ਉਹਨਾਂ ਨੇ ਆਖਰੀ ਵਾਰਨਿੰਗ ਦਿੱਤੀ ਲਾਸਟ ਵਾਰੀ, ਤੇ ਯੂਨੀਵਰਸਿਟੀ ਨੇ, ਪੰਜਾਬੀ ਯੂਨੀਵਰਸਿਟੀ ਨੇ ਇਹ ਕਦਮ ਚੁੱਕਿਆ ਕਿ ਟੋਆ ਪੁੱਟ ਦਿੱਤਾ ਗਿਆ। ਮੇਰੇ ਨਾਲ ਇਸ ਵਕਤ ਉਹ ਸਿੰਘ ਵੀਰ ਮੌਜੂਦ ਨੇ ਜਿਹੜੇ ਇੱਥੋਂ ਦੇ ਸਟੂਡੈਂਟ ਵੀ ਨੇ, ਜਿਨ੍ਹਾਂ ਨੇ ਇਹ ਸਭ ਤੋਂ ਪਹਿਲਾਂ ਆਵਾਜ਼ ਚੁੱਕੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਮਸਲਾ ਕੀ ਮਸਲਾ ਇਹ ਸਾਰਾ ਜਿਹੜਾ ਅਸੀਂ ਵੇਖ ਰਹੇ ਹਾਂ ਤੇ ਇੰਨਾ ਜਿਹੜਾ ਹੋ ਹੱਲਾ ਵੀ ਪਿਆ, ਤੇ ਹੁਣ ਅਸੀਂ ਵੇਖ ਰਹੇ ਹਾਂ ਵੀ ਤਿੰਨ ਟਰੱਕ ਭਰਨ ਵਾਲੇ ਹੈ, ਹੁਣ ਮੇਰੇ ਖਿਆਲ ਚੌਥਾ ਭਰਨ ਵਾਲਾ ਤਿਆਰ ਹੈ।
ਇਹ ਜਿਹੜਾ ਅੱਜ ਆਪਾਂ ਜਿਹੜਾ ਇਹ ਦੁਖਾਂਤ ਵਾਪਰਿਆ, ਇਹ ਵਾਪਰਨ ਦਾ ਕਾਰਨ ਕੀ ਹੈ, ਮੈਂ ਥੋੜ੍ਹਾ ਜਿਹਾ ਇਹਦੇ ਬਾਰੇ ਗੱਲ ਕਰੂੰਗਾ। ਅੱਜ ਤੋਂ ਸੋਲਾਂ ਸਾਲ ਪਹਿਲਾਂ ਪੰਜਾਬੀ ਯੂਨੀਵਰਸਿਟੀ ਨੂੰ ਪੰਜਾਬ ਸਰਕਾਰ ਨੇ ਇੱਕ ਪ੍ਰੋਜੈਕਟ ਦਿੱਤਾ ਸੀਗਾ ਵੀ ਤੁਸੀਂ ਮਹਾਨ ਕੋਸ਼ ਨੂੰ ਦੇਖ ਕੇ ਛਾਪਣਾਗਾ ਚਾਰ ਭਾਗਾਂ ਦੇ ਵਿੱਚ।
ਅੱਛਾ ਜੀ।
ਇਸ ਯੂਨੀਵਰਸਿਟੀ ਨੇ ਉਹ ਪ੍ਰੋਜੈਕਟ ਦੇ ਵਿੱਚੋਂ ਲਗਭਗ ਚਾਰ ਜਾਂ ਪੰਜ ਕਰੋੜ ਰੁਪਏ ਦਾ ਖਰਚਾ ਕੀਤਾ। ਪ੍ਰੋਜੈਕਟ ਸਿਰੇ ਚੜ੍ਹਿਆ, ਉਹ ਛਪ ਕੇ ਸਾਹਮਣੇ ਆ ਗਿਆ। ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਜਦੋਂ ਉਹ ਵਿਕਰੀ ਦੇ ਰੂਪ ਵਿੱਚ ਬੁੱਧੀਜੀਵੀਆਂ ਕੋਲੇ ਪਹੁੰਚਿਆ ਤਾਂ ਇਹਦੇ ਵਿੱਚ ਘੱਟੋ ਘੱਟ ਮਤਲਬ ਜੇ ਆਪਾਂ ਮੋਟਾ ਅੰਦਾਜ਼ਾ ਲਈਏ ਤੀਹ ਤੋਂ ਬੱਤੀ ਹਜ਼ਾਰ ਜਾਂ ਪੈਂਤੀ ਹਜ਼ਾਰ ਗਲਤੀ ਪਾਈ ਗਈ ਆ। ਉਦੋਂ ਫਿਰ ਸੁਹਿਰਦ ਬੁੱਧੀਜੀਵੀਆਂ ਨੇ ਸੋਚਿਆ ਤੇ ਯੂਨੀਵਰਸਿਟੀ ਨੂੰ ਸੁਜੈਸ਼ਨ ਦਿੱਤੀ ਵੀ ਤੁਸੀਂ ਇਹਨੂੰ ਵੇਚੋ ਨਾ, ਇਹ ਵੇਚ ਕੇ ਜਦੋਂ ਆਮ ਲੋਕਾਂ ਦੇ ਵਿੱਚ ਜਾਊਗਾ ਇਹ ਨਵੇਂ ਸ਼ੰਕੇ ਖੜ੍ਹੇ ਕਰੂਗਾ, ਸਾਡੇ ਲਈ ਨਵੀਆਂ ਪ੍ਰੋਬਲਮਾਂ ਖੜ੍ਹੀਆਂ ਕਰੂਗਾ, ਤੇ ਉਹ ਉੱਦਾਂ ਇਹਦੀ ਵਿਕਰੀ ਬੰਦ ਹੋ ਗਈ ਤੇ ਉੱਥੇ ਰਹਿ ਗਿਆ।
ਜੀ
ਫਿਰ ਇਹਦੇ ਤੇ ਕਮੇਟੀਆਂ ਬਣਦੀਆਂ ਨੇ ਵੀ ਇਹਦਾ ਹੱਲ ਕੀ ਕੱਢਿਆ ਜਾਵੇ।
ਜੀ
ਕੋਈ ਇੱਕ ਵਾਰ ਹੱਲ ਇਹ ਨਿਕਲਿਆ ਵੀ ਗਲਤੀਆਂ ਪਿੱਛੇ ਲਾ ਦਿੱਤੀਆਂ ਜਾਣ। ਤੁਸੀਂ ਦੇਖ ਸਕਦੇ ਹੋ ਦੋ ਟਰੱਕਾਂ ਦੇ ਵਿੱਚ ਆ ਨਹੀਂ ਰਿਹਾ, ਪੰਦਰਾਂ ਹਜ਼ਾਰ ਗਿਣਤੀ ਦੇ ਵਿੱਚ ਇਹ ਛਪਿਆ ਗਾ, ਕਿੱਡੀ ਲਾਰਜ ਅਮਾਊਂਟ ਦੇ ਵਿੱਚ ਇਹ 'ਤੇ ਪੈਸਾ ਲੱਗਿਆ ਹੋਊਗਾ। ਸੋ ਉਹ ਤੋਂ ਬਾਅਦ ਪਿਛਲੇ ਦਿਨਾਂ ਦੇ ਦੌਰਾਨ ਪੰਜਾਬ ਸਪੀਕ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇੱਕ ਕਮੇਟੀ ਦਾ ਗਠਨ ਕੀਤਾ ਤੇ ਉਹਦੇ ਵਿੱਚ ਇਹ ਫੈਸਲਾ ਹੋਇਆ ਇਹਨੂੰ ਨਸ਼ਟ ਕਰ ਦਿੱਤਾ ਜਾਵੇ। ਪਰ ਸਿੱਖ ਪਰੰਪਰਾ ਦੇ ਵਿੱਚ ਪੰਜਾਬ ਦੇ ਵਿੱਚ ਅਸੀਂ ਕਿਸੇ ਅਸੀਂ ਤਾਂ ਆਪਦੇ ਬਾਲਾਂ ਨੂੰ ਨਹੀਂ ਵੇਚਦੇ, ਬਾਲਾਂ ਨੂੰ ਨਹੀਂ ਸਿੱਟਦੇ, ਰੋਮਾਂ ਨੂੰ ਅਸੀਂ ਅਸੀਂ ਰੋਮਾਂ ਦਾ ਵੀ ਸੰਸਕਾਰ ਕਰਦੇ ਹਾਂ, ਅਸੀਂ ਆਪਦੇ ਜਿਹੜੇ ਕਛਹਿਰੇ ਪਾਉਣੇ ਹੈਗੇ ਉਹਨਾਂ ਦਾ ਵੀ ਅਸੀਂ ਸੰਸਕਾਰ ਕਰਦੇ ਹੈਗੇ, ਅਸੀਂ ਉਹਨੂੰ ਕਿਸੇ ਤੌਰ ਤੇ ਇਹ ਤਾਂ ਫੇਰ ਸਾਡੀ ਇੱਕ ਧਾਰਮਿਕ ਪੋਥੀ ਹੈਗੀ।
ਬਿਲਕੁਲ ਬਿਲਕੁਲ, ਹਾਂਜੀ, ਸੰਸਕਾਰ ਕਰਦੇ ਹਾਂ, ਬਿਲਕੁਲ ਠੀਕ ਹੈ, ਬਿਲਕੁਲ। ਮੈਂ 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 ਵੀਰ ਵੀਰ ਜੀ ਹੁਣੇ ਨਾ, ਮੈਂ ਸੌਰੀ ਤੁਹਾਨੂੰ ਰੋਕਿਆ, ਹੁਣੇ ਹੁਣੇ ਨਾ ਮੈਂ ਮੈਂ ਕਿਹਾ ਵੀ ਇੱਕ ਵਾਰੀ ਖੋਲ ਕੇ ਵਿਖਾਈਏ ਅਸੀਂ। ਉੱਥੇ ਪਹਿਲੀ ਫੋਟੋ ਨਿਕਲ ਗਈ ਦਰਬਾਰ ਸਾਹਿਬ ਦੀ, ਤੇ ਦਰਬਾਰ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਪਣੇ ਪਿਤਾ ਗੁਰੂ ਰਾਮਦਾਸ ਜੀ ਮਹਾਰਾਜ, ਤੇ ਅੱਗੇ ਨਾ ਜਿਹੜੀ ਪੰਜਾਬੀ ਵੀ ਲਿਖੀ ਹੋਈ ਸੀ ਉਹ ਕੁਝ ਊਟ ਪਟਾਂਗ ਲਿਖੀ ਹੋਈ ਸੀ, ਕੋਈ ਪਤਾ ਨਹੀਂ, ਕੋਈ ਲਿੰਕ ਨਹੀਂ ਬਣ ਰਿਹਾ ਸੀਗਾ। ਤੇ ਮੈਂ ਹੈਰਾਨ ਹੋ ਗਿਆ ਵੀ ਦਰਬਾਰ ਸਾਹਿਬ ਦੀ ਤਸਵੀਰਾਂ ਵੀ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਵਿੱਚ ਬਾਣੀ ਵੀ ਲਿਖੀ ਹੋਈ ਹੈ, ਤੇ ਇਕੱਲੀ ਇਹ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਬਾਣੀ ਲਿਖੀ ਹੋਈ ਹੈ, ਕਿ ਹਿੰਦੂ ਜਿਹੜੇ ਧਾਰਮਿਕ ਗ੍ਰੰਥ ਨੇ ਉਹਨਾਂ ਦੇ ਵੇਰਵੇ ਵੀ ਨਾਲ ਦਿੱਤੇ ਹੋਏ ਆ, ਮੁਸਲਮਾਨ ਜਿਹੜੇ ਕੁਰਾਨ ਹੈ ਉਹਨਾਂ ਦੇ ਵੇਰਵੇ ਵੀ ਵਿੱਚ ਦਿੱਤੇ ਹੋਏ ਆ। ਕਹਿੰਦੇ ਕਿ ਗੁਰੂ ਆਪਣਾ ਭਾਈ ਕਾਹਨ ਸਿੰਘ ਨਾਭਾ ਨੇ ਬੜੀ ਮਿਹਨਤ ਦੇ ਨਾਲ ਲਿਖਿਆ ਸੀ ਇਹ ਇਹ ਇਹ
ਅੱਜ ਤੋਂ ਨੜਿਨਵੇਂ ਸਾਲ ਪਹਿਲਾਂ ਉੱਨੀ ਸੌ ਛੱਬੀ ਦੇ ਵਿੱਚ ਇਹ ਕਾਰਜ ਪੂਰਾ ਹੋਇਆ ਸੀਗਾ, ਚੌਦਾਂ ਸਾਲਾਂ ਦੀ ਸਖਤ ਮਿਹਨਤ ਤੋਂ ਬਾਅਦ। ਫਿਰ ਭਾਈ ਸਾਹਿਬ ਨੂੰ ਪੈਸੇ ਦੀ ਆਰਥਿਕ ਤੰਗੀ ਆਈ, ਛਪਾ ਨਹੀਂ ਸਕੇ ਉਹ। ਫਿਰ ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਨੇ ਉੱਨੀ ਸੌ ਤੀਹ ਦੇ ਵਿੱਚ ਇਸ ਪ੍ਰੋਜੈਕਟ ਨੂੰ ਨੇਪਰੇ ਚਾੜਨ ਲਈ ਇੱਕ ਫੰਡ ਜਾਰੀ ਕੀਤਾ ਵੀ ਤੁਸੀਂ ਇਹਨੂੰ ਛਪਾਓ। ਉਦੋਂ ਇਹ ਛਪ ਕੇ ਸਾਹਮਣੇ ਆਇਆ। ਤੇ ਅੱਜ ਸਾਡੀ ਯੂਨੀਵਰਸਿਟੀ, ਉਹਨਾਂ ਸਮੇਂ 'ਚ ਸਾਧਨ ਕੀ ਸੀ ਤੇ ਅੱਜ ਸਾਧਨ ਕੀ ਨੇ, ਸਾਡੀ ਯੂਨੀਵਰਸਿਟੀ ਦੇਖ ਕੇ ਵੀ ਛਾਪਣ ਦੇ ਸਮਰੱਥ ਨਹੀਂ ਹੈਗੀ। ਫਿਰ ਉਸ ਤੋਂ ਬਾਅਦ ਇਹ ਗਲਤੀਆਂ ਕਰਕੇ ਉਦੋਂ ਬਾਅਦ ਇਹਨੂੰ ਨਸ਼ਟ ਦੀ ਗੱਲ ਆਈ, ਤਾਂ ਜਦੋਂ ਨਸ਼ਟ ਦੀ ਗੱਲ ਆਈ ਤਾਂ ਯੂਨੀਵਰਸਿਟੀ ਨੇ ਐਡੀ ਨਲਾਇਕੀ ਕੀਤੀ, ਐਡੀ ਬੇਅਦਬੀ ਕੀਤੀ, ਆਹ ਦੋ ਟੋਏ ਪੱਟ ਦਿੱਤੇ ਗਏ। ਟੋਏ ਪੱਟ ਕੇ ਇਹਨੂੰ ਗਾਤਰੀਆਂ ਚਲਾ ਚਲਾ ਕੇ ਐਂ ਪਾੜ ਕੇ ਸਿੱਟ ਰਹੇ ਹੈਗੇ। ਕਹਿੰਦੇ ਤਰਕ ਦਿੱਤਾ ਅਸੀਂ ਈਕੋ ਫਰੈਂਡਲੀ ਹਾਂ, ਜਿਹੜੀਆਂ ਇੱਥੇ ਗੱਡੀਆਂ ਚੱਲਦੀਆਂ ਨੇ ਇਹਨਾਂ ਦੀਆਂ, ਏਸੀ ਚੱਲਦੇ ਨੇ, ਉਹ ਨਹੀਂ ਪ੍ਰਦੂਸ਼ਣ ਕਰਦੇ, ਕੀ ਇਹ ਇਕੱਲਾ ਇਹਨਾਂ ਨੂੰ ਪ੍ਰਦੂਸ਼ਣ ਦੀ ਦੀ? ਫਿਰ ਉਸ ਤੋਂ ਬਾਅਦ ਇਹਦੀ ਮਤਲਬ ਨਸ਼ਟ ਦੇ ਲਈ ਜਾਂ ਇਹਦੇ ਡਿਸਟਰੋਏ ਦੇ ਲਈ ਇੱਕ ਕਮੇਟੀ ਬਣਦੀ ਆ। ਉਹ ਕਮੇਟੀ ਦੇ ਵਿੱਚ ਕੋਈ ਵੀ ਧਾਰਮਿਕ ਪ੍ਰੋਫੈਸਰ ਜਾਂ ਕੋਈ ਵਿਅਕਤੀ ਨਹੀਂ ਪਾਇਆ ਜਾਂਦਾ ਜਿਹੜਾ ਉਹਦੇ ਬਾਰੇ ਦੱਸ ਸਕੇ ਵੀ ਇਹਦਾ ਕੀ ਵਿਧੀ ਵਿਧਾਨ ਹੁੰਦਾ।
ਜਦ ਕਿ ਜਦ ਕਿ ਯੂਨੀਵਰਸਿਟੀ ਦੇ ਵਿੱਚ ਰਿਲੀਜਨ ਦਾ ਸੈਪਰੇਟ ਇੱਕ ਡਿਪਾਰਟਮੈਂਟ ਹੈਗਾ।
ਚਾਰ ਵਿਭਾਗ ਨੇ, ਚਾਰ ਵਿਭਾਗ।
ਅੱਛਾ ਜੀ।
ਇੱਕ ਵੀ ਪ੍ਰੋਫੈਸਰ ਨੂੰ ਇਹਨਾਂ ਨੇ ਕੀਤਾ ਨਹੀਂ ਹੈ। ਸੋ ਇਹ ਜਿਹੜਾ ਮੰਦਭਾਗਾ ਵਰਤਾਰਾ ਗਾ, ਇਹ ਪੰਜਾਬ ਦੀ ਧਰਤੀ ਤੇ ਵਾਪਰ ਰਿਹਾ ਗਾ, ਸਾਨੂੰ ਇਹਦੇ ਲਈ ਜਾਗਣਾ ਪੈਣਾ। ਅੱਜ ਅਸੀਂ ਇੱਥੋਂ ਮੰਗ ਕਰਦੇ ਆਂਗੇ ਵੀ ਜਿਨ੍ਹਾਂ ਨੇ ਇਹ ਗਲਤ ਛਾਪਿਆ ਉਹਨਾਂ ਦੇ ਉੱਤੇ ਇਨਕੁਆਇਰੀ ਬੈਠ ਕੇ ਇੱਕ ਉਹਨਾਂ ਤੇ ਵੀ ਜਿਹੜੀ ਆ ਉਹ ਪੈਸੇ ਦੀ ਵਸੂਲੀ ਹੋਣੀ ਚਾਹੀਦੀ ਆ, ਤੇ ਉਹਨਾਂ ਤੇ ਵੀ ਇੱਕ ਧਾਰਾਵਾਂ ਦਰਜ ਕਰਕੇ ਪਰਚਾ ਹੋਣਾ ਚਾਹੀਦਾ। ਕਿਉਂ? ਕਿਉਂਕਿ ਉਹਨਾਂ ਨੇ ਸਾਡੇ ਨਾਲ ਧਰੋਹ ਕਰਾਇਆ, ਉਹਨਾਂ ਨੇ ਕਿ ਜਾਣ ਬੁੱਝ ਕੇ ਸਾਜ਼ਿਸ਼ ਤਹਿਤ ਦੇਖ ਕੇ ਵੀ ਗਲਤ ਕਰਨ ਕੇ ਸਾਡੇ ਇਤਿਹਾਸ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ।
ਸੋ ਪਿੱਛੇ ਦੇਖੋ ਟੋਕਰੀਆਂ ਭਰ ਭਰ ਕੇ ਇਸ ਤਰੀਕੇ ਨਾਲ ਧਾਰਮਿਕ ਗ੍ਰੰਥ ਲੈ ਕੇ ਜਾ ਰਹੇ ਨੇ। ਵੀਰ ਜੀ ਨੇ ਇੱਕ ਬੜਾ ਵਾਜਿਬ ਕੁਐਸਚਨ ਕੀਤਾ ਹੈ ਕਿ ਦੇਖ ਕੇ ਵੀ ਗਲਤੀਆਂ ਕਰ ਰਹੇ ਆ ਨਾ। ਇਹ ਹੁੰਦਾ ਵੀ ਪਹਿਲਾਂ ਤਾਂ ਵੀਰ ਜੀ ਇਹ ਹੁੰਦਾ ਸੀਗਾ ਵੀ ਮੰਨ ਲਓ ਕਿ ਕੋਈ ਅਸੀਂ ਨਵੀਂ ਚੀਜ਼ ਬਣਾ ਰਹੇ ਹੋਈਏ, ਨਵਾਂ ਕੁਝ ਲਿਖ ਰਹੇ ਹੋਈਏ ਨਾ, ਉਹ 'ਚ ਮੰਨ ਸਕਦੇ ਹਾਂ ਕਿ ਗਲਤੀ ਹੋ ਸਕਦੀ ਹੈ, ਹਨਾ। ਕੋਈ ਚੀਜ਼ ਪਹਿਲਾਂ ਠੀਕ ਹੋਈ ਹੋਈ ਹੈ, ਉਹਨੂੰ ਤੁਸੀਂ ਗਲਤ ਕਰ ਰਹੇ ਹੈ, ਇਹ ਤਾਂ ਇਹਦਾ ਮਤਲਬ ਹੋ ਗਿਆ ਕਿ ਜਾਣ ਬੁੱਝ ਕੇ ਗਲਤ ਕੀਤਾ।
ਇਹ ਸਾਡੇ ਕੋਲੇ ਆਲਰੇਡੀ ਅਵੇਲੇਬਲ ਸੀਗਾ ਭਾਈ ਕਾਹਨ ਸਿੰਘ ਨਾਭਾ ਦਾ ਲਿਖਿਆ ਹੋਇਆ ਗੁਰੂ ਸ਼ਬਦ ਰਤਨਾਕਰ ਮਹਾਨ ਕੋਸ਼। ਇਹ ਜਿਹੜੀ ਯੂਨੀਵਰਸਿਟੀ ਗਠ ਟੀਮ ਗਠਿਤ ਕੀਤੀ ਗਈ, ਕਮੇਟੀ ਗਠਿਤ ਕੀਤੀ ਗਈ, ਇਹਨੇ ਕੀ ਕਰਨਾ ਸੀ ਕਿ ਮਹਾਨ ਕੋਸ਼ ਨੂੰ ਦੇਖ ਕੇ ਰੀਰਾਈਟ ਕਰਕੇ ਪੰਜਾਬੀ ਯੂਨੀਵਰਸਿਟੀ ਦੇ ਲੋਗੋ ਦੇ ਹੇਠ ਪਬਲਿਸ਼ ਕਰਨਾ ਸੀ ਔਰ ਨਾਲ ਹਿੰਦੀ ਅਤੇ ਅੰਗਰੇਜ਼ੀ ਦੇ ਵਿੱਚ ਟਰਾਂਸਲੇਟ ਕਰਨਾ ਸੀ। ਇਹ ਪੰਜਾਬੀ ਦੇ ਵਿੱਚ ਦੇਖ ਕੇ ਲਿਖਦੇ ਸਮੇਂ ਵੀ ਇਹਨਾਂ ਨੇ, ਭਾਈ ਕਾਹਨ ਸਿੰਘ ਨਾਭਾ ਨੇ ਮਹਾਨ ਕੋਸ਼ ਦੇ ਵਿੱਚ ਪੈਂਹਠ ਹਜ਼ਾਰ ਐਂਟਰੀਆਂ ਦਰਜ ਕੀਤੀਆਂ ਨੇ, ਇਦਰਾਜ ਜਿਨ੍ਹਾਂ ਨੂੰ ਕਿਹਾ ਜਾਂਦਾ, ਔਰ ਯੂਨੀਵਰਸਿਟੀ ਨੇ ਉਸ ਨੂੰ ਐਡਿਟ ਕਰਦੇ ਸਮੇਂ, ਦੇਖ ਕੇ ਲਿਖਦੇ ਸਮੇਂ ਤੀਹ ਤੋਂ ਪੈਂਤੀ ਹਜ਼ਾਰ ਗਲਤੀਆਂ ਕਰ ਦਿੱਤੀਆਂ।
ਤੇ ਇਹ ਕਿੱਦਾਂ ਪੋਸੀਬਲ ਹੋ ਸਕਦਾ ਜੀ? ਅੱਜ ਕੱਲ੍ਹ ਤਾਂ ਟੈਕਨੋਲੋਜੀ ਵੀ ਇੰਨੀ ਹੈਗੀ ਆ, ਕਿਹੜੀ ਚੀਜ਼ ਪਹਿਲਾਂ ਅਵੇਲੇਬਲ ਹੋਵੇ ਉਹ ਤੋਂ ਬੰਦਾ ਕਾਪੀ ਕਰਦੇ ਹੋਏ, ਔਰ ਇਹ ਨਹੀਂ ਵੀ ਇੱਕ ਅੱਧੀ ਗਲਤੀ ਹੈ, ਤੁਸੀਂ ਦੱਸ ਰਹੇ ਪੈਂਤੀ ਹਜ਼ਾਰ।
ਤੀਹ ਤੋਂ ਪੈਂਤੀ ਹਜ਼ਾਰ ਗਲਤੀਆਂ, ਔਰ ਇਸ ਨੂੰ ਇਹ ਕਿਸੇ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਗਲਤ ਕੀਤਾ ਗਿਆ ਤਾਂ ਕਿ ਇਹ ਜਦੋਂ ਯੂਨੀਵਰਸਿਟੀ ਦੇ ਲੋਗੋ ਦੇ ਹੇਠ ਲੋਕਾਂ ਦੇ ਵਿੱਚ ਜਾਣਾ ਸੀ, ਯੂਨੀਵਰਸਿਟੀ ਦੀ ਇੱਕ ਆਪਣੀ ਅਥੈਂਟਿਸਿਟੀ ਆ, ਆਮ ਲੋਕ ਜਦੋਂ ਪੜ੍ਹਦੇ ਉਹਨਾਂ ਦੇ ਵਿੱਚ ਗੁਰੂ ਇਸ ਮਹਾਨ ਕੋਸ਼ ਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿੰਨੇ ਵੀ ਸਿਧਾਂਤ ਦਰਜ ਨੇ, ਜਿੰਨੇ ਵੀ ਸੰਕਲਪ ਨੇ, ਉਹਨਾਂ ਦੀ ਵਿਆਖਿਆ ਕੀਤੀ ਹੋਈ ਭਾਈ ਕਾਹਨ ਸਿੰਘ ਨਾਭਾ ਨੇ।
ਜੀ
ਇਸ ਤੋਂ ਇਲਾਵਾ ਗੀਤਾ ਦੇ ਸ਼ਲੋਕਾਂ ਨੂੰ ਕੋਟ ਕੋਟ ਕੀਤਾ ਹੋਇਆ, ਚਾਰ ਵੇਦਾਂ ਦੇ ਰੈਫਰੈਂਸ ਨੇ ਇਹਦੇ ਵਿੱਚ, ਪਵਿੱਤਰ ਕੁਰਾਨ ਦੀਆਂ ਆਇਤਾਂ ਦਰਜ ਨੇ ਇਹਦੇ ਵਿੱਚ, ਔਰ ਬਾਈਬਲ ਦੇ ਵੀ ਜਿਹੜੀਆਂ ਰਾਈਟਿੰਗਸ ਇਹਦੇ ਵਿੱਚ ਦਰਜ ਨੇ।
ਜੀ
ਭਾਵ ਕਿ ਮਹਾਨ ਕੋਸ਼ ਇਕੱਲੇ ਸਿੱਖ ਧਰਮ ਦੇ ਇਤਿਹਾਸ, ਵਿਰਾਸਤ, ਸੰਕਲਪ, ਸਿਧਾਂਤਾਂ ਦੀ ਵਿਆਖਿਆ ਨਹੀਂ ਕਰਦਾ, ਭਾਵ ਕਿ ਬਹੁਤ ਸਾਰੇ ਧਰਮਾਂ ਦੀ ਵਿਆਖਿਆ ਕਰਦਾ ਮਹਾਨ ਕੋਸ਼।
ਜੀ
ਸੋ ਇਹ ਕਿਤੇ ਨਾ ਕਿਤੇ ਇਹ ਸਿੱਖ ਧਰਮ ਦੀ ਇਹ ਇਹਦੇ ਵਿੱਚ ਜਦੋਂ ਵੀ ਆਪਾਂ ਮਹਾਨ ਕੋਸ਼ ਦਾ ਕੋਈ ਪੰਨਾ ਖੋਲ੍ਹ ਕੇ ਦੇਖਦੇ ਹਾਂ ਨਾ, ਪ੍ਰਕਾਸ਼ ਕਰਕੇ ਦੇਖਦੇ ਹਾਂ, ਉਹਦੇ ਇੱਕ ਪੰਨੇ ਦੇ ਉੱਪਰ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਪੰਕਤੀਆਂ ਗੁਰਬਾਣੀ ਦੀਆਂ ਕੋਟ ਕੀਤੀਆਂ ਨੇ ਭਾਈ ਸਾਹਿਬ ਨੇ। ਇਸ ਦਾ ਸਤਿਕਾਰ ਸਿੱਖ ਘਰਾਂ ਦੇ ਵਿੱਚ ਇਸ ਤਰੀਕੇ ਨਾਲ ਕਰਦੇ ਨੇ ਕਿ ਜਿਹੜੇ ਰੱਖਣੇ ਦੇ ਵਿੱਚ ਸਿੱਖਾਂ ਦੇ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਸੈਂਚੀਆਂ ਪਈਆਂ ਨੇ, ਉਸ ਰੱਖਣੇ ਦੇ ਵਿੱਚ ਰੁਮਾਲੇ ਦੇ ਵਿੱਚ ਲਪੇਟ ਕੇ ਮਹਾਨ ਕੋਸ਼ ਨੂੰ ਰੱਖਿਆ ਜਾਂਦਾ। ਪਰ ਆਹ ਤੁਸੀਂ ਪਿੱਛੇ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਅਧਿਕਾਰੀਆਂ ਨੇ ਇਕੋ ਫਰੈਂਡਲੀ ਕਹਿਣ ਦੇ ਨਾਤੇ ਇਸ ਨੂੰ ਆਹ ਪਾਣੀ ਦੇ ਵਿੱਚ ਸੁੱਟ ਕੇ ਮਹਾਨ ਕੋਸ਼ ਦੀ, ਗੁਰਬਾਣੀ ਦੀ, ਕੁਰਾਨ ਦੀ, ਗੀਤਾ ਦੀ, ਵੇਦਾਂ ਦੀ, ਬਾਈਬਲ ਦੀ ਔਰ ਜੈਨੀਆਂ ਦੇ, ਬੋਧੀਆਂ ਦੇ ਗ੍ਰੰਥਾਂ ਦੀ ਬੇਅਦਬੀ ਕੀਤੀ ਆ। ਇਹ ਨਾ ਸਹਿਣਯੋਗ ਵਰਤਾਰਾ ਜਿਹੜਾ ਇਹ ਵਾਪਰਿਆ, ਅਸੀਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਇਹ ਜਿਹੜੇ ਅਧਿਕਾਰੀਆਂ ਨੇ ਕਰਵਾਇਆ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਇਹਦੇ ਉੱਤੇ ਮੈਂ ਗੱਲ ਕਰਨੀ ਚਾਹੂੰਗਾ, ਜਿਵੇਂ ਮਨਦੀਪ ਨੇ ਗੱਲ ਕਰੀ ਹੈ ਵੀ ਕਾਰਵਾਈ ਹੋਣੀ ਚਾਹੀਦੀ ਆ। ਤੁਸੀਂ ਇਹ ਦੇਖੋ, ਸਭ ਤੋਂ ਵੱਡੀ ਨਲਾਇਕੀ, ਰਾਤ ਵਿਦਿਆਰਥੀਆਂ ਨੇ ਪ੍ਰੋਟੈਸਟ ਕੀਤਾ ਗੇਟ ਦੇ ਉੱਤੇ। ਜਦੋਂ ਗੇਟ ਦੇ ਉੱਤੇ ਪ੍ਰੋਟੈਸਟ ਕੀਤਾ ਤਾਂ ਇਹ ਯੂਨੀਵਰਸਿਟੀ ਅਥਾਰਟੀ ਨੌ ਵਜੇ ਸਾਨੂੰ ਉੱਥੇ ਅਨਾਥ ਛੱਡ ਕੇ ਆ ਗਈ, ਯੂਨੀਵਰਸਿਟੀ ਦਾ ਕੋਈ ਅਧਿਕਾਰੀ ਨਹੀਂ ਰਿਹਾ।
ਅੱਛਾ ਜੀ।
ਪੰਜਾਬ ਪਟਿਆਲੇ ਦੀ ਪੰਜਾਬ ਪੁਲਿਸ ਨੇ ਸਾਡਾ ਇੰਨਾ ਸਾਥ ਦਿੱਤਾ, ਅਸੀਂ ਇਸ ਗੱਲ 'ਚ ਕਹਿਣ 'ਚ ਕੋਈ ਉਹ ਕੁਤਾਹੀ ਨਹੀਂ ਕਰਾਂਗੇ। ਤੁਸੀਂ ਆਹ ਦੇਖ ਸਕਦੇ ਹੋ ਸਾਹਮਣੇ ਡੀਐਸਪੀ ਸਾਹਿਬ ਲੱਗੇ ਹੋਏ ਨੇਗੇ, ਐਸਪੀ ਸਾਹਿਬ ਆਪ ਲੱਗੇ ਹੋਏ ਨੇ, ਐਸਐਚਓ ਸਾਹਿਬ ਉਹ ਖੜੇ ਨੇ, ਦੂਜੇ ਐਸਐਚਓ ਸਾਹਿਬ ਲੱਗੇ ਹੋਏ ਨੇ। ਇਹ ਯੂਨੀਵਰਸਿਟੀ ਦਾ ਇੱਕ ਵੀ ਪ੍ਰੋਫੈਸਰ ਇੱਥੇ ਆ ਕੇ ਨਹੀਂ ਖੜਿਆ।
ਅੱਛਾ, ਹਲੇ ਤੱਕ ਨਹੀਂ ਆਏ ਜੀ?
ਨਹੀਂ ਆਏ, ਨਹੀਂ ਆਏ ਹੈਗੇ।
ਸਵੇਰੇ
ਡੀਐਸਪੀ ਸਾਹਿਬ ਸਵੇਰ ਦੇ ਲੱਗੇ ਹੋਏ ਨੇ, ਇਹਨਾਂ ਕੋਈ ਲਈ ਕੋਈ ਚਾਹ ਪਾਣੀ ਦਾ ਪ੍ਰਬੰਧ ਵੀ ਨਹੀਂ ਕੀਤਾ ਯੂਨੀਵਰਸਿਟੀ ਨੇ ਹੈਗੇ।
ਬਾਹਰ ਕੱਢਣਾ ਇਸ ਨੂੰ। ਸਵੇਰੇ ਜਿਹੜੀ ਸਾਡੀ ਕਮਿਟਮੈਂਟ ਹੋਈ, ਵੀਸੀ ਸਾਹਿਬ ਇਸੇ ਜਗ੍ਹਾ ਤੇ ਆ ਕੇ ਗਏ ਜਿਹੜੀ ਜਗ੍ਹਾ ਤੇ ਆਪਾਂ ਖੜੇ ਹਾਂ। ਵੀਸੀ ਸਾਹਿਬ ਨੇ, ਅਸੀਂ ਇੱਥੇ ਦੁਖਨਿਵਾਰਨ ਸਾਹਿਬ ਤੋਂ ਸਿੰਘ ਸਾਹਿਬਾਨ ਪਹੁੰਚੇ, ਗਿਆਨੀ ਪ੍ਰਣਾਮ ਸਿੰਘ ਜੀ ਪਹੁੰਚੇ, ਐਸਜੀਪੀਸੀ ਤੋਂ ਮੈਂਬਰ ਸਾਹਿਬਾਨ ਪਹੁੰਚੇ।
ਉਹ ਸਾਰੇ ਸਿੰਘ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਕੇ ਬਾਹਰ ਕੱਢਣਾ ਸ਼ੁਰੂ ਕਰਿਆ ਗਿਆ ਔਰ ਵੀਸੀ ਸਾਹਿਬ ਇਸ ਤੋਂ ਬਾਅਦ ਚਲੇ ਗਏ। ਵੀਸੀ ਸਾਹਿਬ ਨੇ ਇਹ ਕਿਹਾ ਕਿ ਇਸ ਨੂੰ ਯੂਨੀਵਰਸਿਟੀ ਦੇ ਅਮਲਾ ਸ਼ਾਖਾ ਇੱਥੇ ਭੇਜਿਆ ਜਾਊਗਾ, ਸਾਰੇ ਅਧਿਕਾਰੀ ਆਉਣਗੇ ਤੇ ਬਾਹਰ ਕੱਢਿਆ ਜਾਊਗਾ। ਪਰ ਜਦੋਂ ਵੀਸੀ ਚਲੇ ਜਾਂਦੇ, ਉਸ ਤੋਂ ਬਾਅਦ ਇੱਥੇ ਕੋਈ ਵੀ ਨਹੀਂ ਰਹਿ ਜਾਂਦਾ। ਇੱਥੇ ਗਿਣਤੀ ਦੇ ਕੁਝ ਵਿਦਿਆਰਥੀ ਆ, ਇੱਥੇ ਡਿਪਟੀ ਸਾਹਿਬ ਆ, ਐਸਪੀ ਸਾਹਿਬ ਆ, ਇੰਸਪੈਕਟਰ ਸਾਹਿਬ ਆਪ ਇੱਥੇ ਆ, ਦੇਖੋ ਉਹਨਾਂ ਦੇ ਹੱਥ ਲਿਬੜੇ ਹੋਏ, ਆਪ ਸੇਵਾ ਕਰ ਰਹੇ ਆ, ਪਰ ਇੱਥੇ ਯੂਨੀਵਰਸਿਟੀ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ।
ਆਹ ਦੇਖੋ ਤੁਸੀਂ, ਆਹ ਦੇਖੋ, ਸਵੇਰ ਦੇ ਲੱਗੇ ਹੋਏ ਨੇਗੇ।
ਫਿਰ ਵਿਦਿਆਰਥੀਆਂ ਨੂੰ ਬੇਵਸ ਹੋ ਕੇ ਉੱਥੇ ਵੀਸੀ ਦਫ਼ਤਰ ਜਾਣਾ ਪਿਆ, ਉਹਨਾਂ ਦੇ ਗਲ ਤੇ ਅੰਗੂਠਾ ਧਰਿਆ ਸੀ। ਅਸੀਂ ਯੂਨੀਵਰਸਿਟੀ ਦੇ ਵਿੱਚ ਛੁੱਟੀ ਕਰਵਾਈ। ਛੁੱਟੀ ਕਰਵਾਉਣ ਤੋਂ ਬਾਅਦ ਯੂਨੀਵਰਸਿਟੀ ਨੇ ਅੱਜ ਅੱਧੇ ਦਿਨ ਤੋਂ ਬਾਅਦ ਛੁੱਟੀ ਐਲਾਨੀ। ਛੁੱਟੀ ਐਲਾਨਣ ਤੋਂ ਬਾਅਦ ਵੱਡੀ ਗਿਣਤੀ ਵਿੱਚ ਵਿਦਿਆਰਥੀ ਔਰ ਯੂਨੀਵਰਸਿਟੀ ਦੇ EMPLOYEES, teaching, non teaching ਇੱਥੇ ਪਹੁੰਚੇ ਔਰ ਇਹ ਜਿਹੜਾ ਕਾਰਜ ਸੰਪੰਨ ਹੋਇਆ, ਇਹ ਪੁਲਿਸ ਦੇ ਸਹਿਯੋਗ ਦੇ ਨਾਲ, ਇਹ ਮਤਲਬ ਕਿ ਵਿਧੀਵਤ ਤਰੀਕੇ ਦੇ ਨਾਲ ਅਸੀਂ ਅਰਦਾਸ ਕਰਕੇ ਮਹਾਨ ਕੋਸ਼ ਦੀ ਇਹ ਪੋਥੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰਿਆ ਔਰ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਕ ਵਿਧੀਵਤ ਤਰੀਕੇ ਦੇ ਨਾਲ ਮਰਿਆਦਾ ਦੇ ਨਾਲ ਟਰੱਕਾਂ ਦੇ ਵਿੱਚ ਲੱਦਿਆ ਔਰ ਇਸ ਤੋਂ ਬਾਅਦ ਹੁਣ ਇਹ ਸਾਰੀਆਂ ਪੋਥੀਆਂ ਗੋਇੰਦਵਾਲ ਸਾਹਿਬ ਜਿਹੜਾ ਉੱਥੇ ਅੰਗੀਠਾ ਬਣਿਆ ਹੋਇਆ, ਉੱਥੇ ਅੰਗੀਠੇ ਦੇ ਵਿੱਚ ਸੰਸਕਾਰ ਵਾਸਤੇ ਜਾਣਗੀਆਂ। ਔਰ ਹੁਣ ਅਸੀਂ ਟਰੱਕਾਂ ਨੂੰ ਰਵਾਨਾ ਕਰਨ ਲੱਗੇ ਹਾਂ।
ਆਓ ਆਪਾਂ ਅਰਦਾਸ ਕਰਾਈਏ।
ਟਰੱਕਾਂ ਨੂੰ ਰਵਾਨਾ ਕਰਨ ਤੋਂ ਪਹਿਲਾਂ ਵੀ ਅਰਦਾਸ ਹੋਏਗੀ ਤਾਂ ਕਿ ਸਾਰਾ ਜਿਹੜਾ ਕਾਰਜ ਹੈ ਵਿਧੀਵਤ ਮਰਿਆਦਾ ਦੇ ਨਾਲ ਹੋ ਸਕੇ।
ਜੀ ਵੀਰ ਜੀ, ਇੱਕ ਇੱਕ ਮੈਂ ਜ਼ਰੂਰ ਆਖੇ, ਹਾਂਜੀ, ਇੱਕ ਕੁਐਸਚਨ ਹੈ, ਇੱਕ ਕੁਐਸਚਨ ਸੀਗਾ ਜੀ, ਜ- ਜਿੱਦਾਂ ਹੁਣ ਤੁਹਾਡੇ ਨਾਲ ਮੀਟਿੰਗ ਹੋ ਰਹੀ ਸੀ ਕੁਝ ਅਧਿਕਾਰੀਆਂ ਦੀ ਤੇ ਤੁਸੀਂ ਸਸਪੈਂਸ਼ਨ ਦੀ ਗੱਲ ਕਰ ਰਹੇ ਸੀਗੇ ਜੀ, ਉਹ ਕੀ
ਆਜੋ, ਤੁਰੇ ਜਾਂਦੇ ਆਪਾਂ ਗੱਲ ਕਰਦੇ ਹਾਂ। ਅਰਦਾਸ ਕਰੀਏ। ਉਹ ਸਸਪੈਂਸ਼ਨ ਇਹ ਆ ਵੀ ਜਿਨ੍ਹਾਂ ਨੇ ਵਰਤਾਰਾ ਕੀਤਾ, ਯੂਨੀਵਰਸਿਟੀ ਪ੍ਰਸ਼ਾਸਨ ਨੇ ਦੋ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਸਸਪੈਂਡ ਕਰਤਾ ਉਹਨਾਂ ਦੇ ਅਹੁਦਿਆਂ ਤੋਂ। ਉਹਦੇ ਵਿੱਚ ਹਾਂ ਹਾਂ ਜਿਨ੍ਹਾਂ ਨੇ ਇਹ ਕਿਹਾ ਗਿਆ ਸੀਗਾ ਵੀ ਇਹ ਇਕੋ ਫਰੈਂਡਲੀ ਆ, ਉਹਨਾਂ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ, ਤੇ ਜਿਨ੍ਹਾਂ ਨੇ ਇਹ ਡਿਊਟੀ ਬਣਦੀ ਆ ਪਬਲੀਕੇਸ਼ਨ ਬਿਊਰੋ ਦੇ ਇੰਚਾਰਜ, ਉਹਨਾਂ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਗਾ।
ਅੱਛਾ, ਹੋ ਚੁੱਕਿਆ ਜੀ। ਅੱਛਾ ਜੀ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ, ਹੁਣ ਅੱਗੇ ਇਹਦੇ ਲਈ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਅਗਲੀ ਕਾਰਵਾਈ ਇਹ ਹੈ, ਯੂਨੀਵਰਸਿਟੀ ਨੇ ਇੱਕ ਕਮੇਟੀ ਦਾ ਗਠਨ ਕੀਤਾਗਾ। ਉਹ ਕਮੇਟੀ ਆ ਜਿਹੜੀ ਇਹਦੀ ਸਾਰੀ ਪੜਤਾਲ ਕਰੂਗੀ, ਮਤਲਬ ਸਾਹਮਣੇ ਆਇਆ ਪਰ ਕਿਵੇਂ ਵਾਪਰਿਆ, ਕੀ ਵਾਪਰਿਆ, ਤੇ ਯੂਨੀਵਰਸਿਟੀ ਦੇ ਜਿਹੜੇ ਅਧਿਕਾਰੀਆਂ ਨੇ ਵਿਦਿਆਰਥੀਆਂ ਦੀ ਸਹੀ ਸਾਰ ਨਹੀਂ ਲਈ ਤੇ ਜਿਨ੍ਹਾਂ ਦਾ ਜਿਹੜਾ ਫਰਜ਼ ਬਣਦਾ ਸੀ, ਜਿਨ੍ਹਾਂ ਨੇ ਉਹ ਫਰਜ਼ ਨਹੀਂ ਅਦਾ ਕੀਤਾ, ਉਹ ਚਾਰ ਦਿਨ ਤਿੰਨ ਦਿਨ ਗੁਰਦੁਆਰਾ ਸਾਹਿਬ ਪਸ਼ਚਾਤਾਪ ਦੇ ਪਾਠ ਚੱਲਣਗੇ, ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ, ਉੱਥੇ ਉਹ ਤਿੰਨ ਦਿਨ ਅਥਾਰਟੀ ਸੇਵਾ ਕਰੂਗੀ ਤੇ ਲੰਗਰ ਦੀ ਉਹ ਸਾਰੀ ਜਿਹੜੀ ਸੇਵਾ ਗੀ ਉਹ ਯੂਨੀਵਰਸਿਟੀ ਦੇ ਉਹ ਅਧਿਕਾਰੀ ਉੱਥੇ ਹੋ ਕੇ ਕਰਨਗੇ, ਤੇ ਉਹਦੇ ਵਿੱਚ ਸਾਰੇ ਵਿਦਿਆਰਥੀ ਤੇ ਬਾਕੀ ਅਥਾਰਟੀ ਵੀ ਯੂਨੀਵਰਸਿਟੀ ਮੌਜੂਦ ਹੋਊਗੀ।
ਅੱਛਾ ਜੀ, ਇਹ ਜੀ, ਇਹ ਵੀ ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਹੀ ਪਰਚਾ ਦਰਜ ਕੀਤਾ ਗਿਆ, ਇਹ ਵੀ ਹੈਗਾ ਜੀ?
ਰਾਤ ਜਦੋਂ ਇਹ ਸਾਨੂੰ ਅਨਾਥ ਗੇਟ ਦੇ ਉੱਤੇ ਛੱਡ ਕੇ ਆ ਗਏ ਤਾਂ ਪੁਲਿਸ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਕੀਤੀ ਤੇ ਉਹਨਾਂ ਨੇ ਸਾਨੂੰ ਕਿਹਾ ਵੀ ਸਾਡੇ ਬੱਸ ਇਕੱਲਾ ਇਹੀ ਆ ਵੀ ਅਸੀਂ ਤੁਹਾਡੀ ਸ਼ਿਕਾਇਤ ਦਰਜ ਕਰ ਸਕਦੇ ਹਾਂ, ਤੁਸੀਂ ਦਰਜ ਸ਼ਿਕਾਇਤ ਕਰਾਓ ਤੇ ਅਸੀਂ ਉਹਦੀ ਪਰਚਾ ਦਿੰਦੇ ਆਂਗੇ। ਤਾਂ ਕਿਉਂਕਿ ਇਹ ਸਭ ਤੋਂ ਵੱਡਾ ਸਾਨੂੰ ਗੁੱਸਾ ਯੂਨੀਵਰਸਿਟੀ ਦੇ ਉੱਤੇ ਆ, ਯੂਨੀਵਰਸਿਟੀ ਪ੍ਰਸ਼ਾਸਨ ਨੇ ਸਾਡੀ ਕੋਈ ਸਾਰ ਨਹੀਂ ਲਈ। ਪੁਲਿਸ ਪ੍ਰਸ਼ਾਸਨ ਨੇ ਰਾਤ ਸਾਡੀ ਸੁਣਵਾਈ ਕੀਤੀ ਤੇ ਉਹਨਾਂ ਨੇ ਉੱਥੇ ਉਹ ਪਰਚਾ ਦਰਜ ਕੀਤਾ।
ਤੇ ਪਰਚਾ ਕਿਹਨਾਂ ਦੇ ਉੱਤੇ ਦਰਜ ਹੋਇਆ ਜੀ?
ਸਵੇਰੇ ਪਰਚਾ ਯੂਨੀਵਰਸਿਟੀ ਜਿਹੜੇ ਅਧਿਕਾਰੀ ਨੇ, ਉਹ ਚਾਹੇ ਡੀਨ ਅਕੈਡਮਿਕ, ਚਾਹੇ ਰਜਿਸਟਰਾਰ ਹੋਣ, ਚਾਹੇ ਜਿਹੜੇ ਪਬਲੀਕੇਸ਼ਨ ਬਿਊਰੋ ਇੰਚਾਰਜ ਨੇ ਉਹਨਾਂ ਦੇ ਉੱਤੇ, ਜਾਂ ਜਿਹੜੀ ਕਮੇਟੀ ਹੈਗੀ ਉਹਨਾਂ ਦੇ ਉੱਤੇ ਜਿਹੜੇ ਹੋਣਗੇ। ਆਹ ਦੇਖੋ ਸਾਰੇ ਇਹਦੇ ਵਿੱਚ ਮੋਤਬਰ ਨੇ ਜਿਹੜੇ ਹੈਗੇ ਉਹ ਆਪਣੇ ਉਹ ਐਸਪੀ ਸਾਹਿਬ ਖੜੇ ਨੇਗੇ, ਜੇ ਅਸੀਂ ਜਿਨ੍ਹਾਂ ਦਾ ਸਪੈਸ਼ਲ ਧੰਨਵਾਦ ਕਰਦੇ ਹਾਂ, ਕਿਉਂਕਿ ਐਸਪੀ ਸਾਹਿਬ ਸਵੇਰੇ ਅੱਠ ਵਜੇ ਉਰੇ ਆ ਕੇ ਖੜੇ ਨੇ ਤੇ ਤੁਸੀਂ ਦੇਖਿਆ ਡੀਐਸਪੀ ਸਾਹਿਬ ਆਪ ਸਵੇਰ ਦੇ ਲੱਗੇ ਨੇ। ਪਰ ਯੂਨੀਵਰਸਿਟੀ ਦਾ ਤੁਸੀਂ ਮੈਨੂੰ ਦੱਸੋ, ਇੱਕ ਘੰਟੇ ਤੋਂ ਪਹਿਲਾਂ ਇੱਕ ਵੀ ਅਧਿਕਾਰੀ ਨਹੀਂ ਇੱਥੇ ਪਹੁੰਚਿਆ।
ਜੀ, ਤੇ ਮੈਂ ਇਹ ਵੀ ਦੇਖ ਰਿਹਾ ਸੀਗਾ, ਦੇਖੋ ਸਿਰਾਂ ਦੇ ਉੱਤੇ ਟੋਕਰੇ ਚੱਕ ਚੱਕ ਕੇ, ਗਾਰੇ ਦੇ ਨਾਲ ਭਰੇ ਹੋਏ ਟੋਕਰੇ ਸਿਰਾਂ ਦੇ ਉੱਤੇ ਰੱਖ ਕੇ ਲੈ ਕੇ ਆ ਰਹੇ ਆ। ਇੰਨੀ ਸ਼ਰਧਾ ਮਨਾਂ ਦੇ ਵਿੱਚ ਬੱਚਿਆਂ ਦੇ ਇੱਥੇ। ਲੇਕਿਨ ਇਹ ਹੈਰਾਨੀ ਹੁੰਦੀ ਹੈ ਵੀ ਇਸ ਤਰੀਕੇ ਦਾ ਸਰ ਇੱਥੇ ਮੌਜੂਦ ਨੇ, ਕਹਿੰਦੇ ਕਿ ਅੱਠ ਵਜੇ ਪਹੁੰਚ ਗਏ ਸੀਗੇ। ਸਰ, ਤੁਸੀਂ ਅੱਠ ਵਜੇ ਇੱਥੇ ਪਹੁੰਚ ਗਏ ਸੀ, ਲੇਕਿਨ ਇਹ ਇਤਰਾਜ਼ ਜਤਾਇਆ ਜਾ ਰਿਹਾ ਬੱਚਿਆਂ ਵੱਲੋਂ ਕਿ ਯੂਨੀਵਰਸਿਟੀ ਡਿਪਾਰਟਮੈਂਟ ਵੱਲੋਂ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ।
ਮੈਂ ਰਾਤ ਇੱਥੇ ਇੱਕ ਵਜੇ ਤੱਕ ਸੀਗਾ, ਸਾਰਾ ਲਾਅ ਐਂਡ ਆਰਡਰ ਨੂੰ ਦੇਖਿਆ। ਉਦੋਂ ਬਾਅਦ ਜਦੋਂ ਸਾਰੇ ਬੱਚੇ ਆਪਣੇ ਆਪਣੇ ਹੋਸਟਲਸ ਔਰ ਸਾਰੇ ਪਹੁੰਚ ਗਏ, ਉਦੋਂ ਬਾਅਦ ਮੈਂ ਫਿਰ ਸਪੌਟ ਲੀਵ ਕੀਤਾ। ਸਵੇਰੇ ਅਸੀਂ ਫੇਰ ਆ ਗਏ ਸੀਗੇ। ਇਸ ਕਰਕੇ ਅਸੀਂ ਸਾਰਾ ਆਪਣੀ ਪ੍ਰੋਪਰ ਸੁਪਰਵਿਜ਼ਨ 'ਚ ਇੱਕ ਇੱਕ ਚੀਜ਼ ਨੂੰ ਗੁਰੂ ਮਰਿਆਦਾ ਦੇ ਮੁਤਾਬਕ ਅਰਦਾਸ ਕਰਕੇ ਸ਼ੁਰੂ ਕੀਤਾ ਸੀ। ਹੁਣ ਅਸੀਂ ਸਾਰਾ ਰਖਾ ਲਿਆ, ਹੁਣ ਅਰਦਾਸ ਕਰਕੇ ਇੱਥੋਂ ਇਹਨਾਂ ਨੂੰ ਤੋਰਾਂਗੇ। ਸਾਡੀ ਪੁਲਿਸ ਪਾਰਟੀ ਵੀ ਨਾਲ ਜਾਏਗੀ। ਸਾਡੀ ਜੋ ਜ਼ਿੰਮੇਵਾਰੀ ਬਣਦੀ ਹੈ, ਅਸੀਂ ਬਖੂਬੀ ਸਮਝਦੇ ਹਾਂ ਉਹਨੂੰ ਔਰ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਵਾਂਗੇ।
ਸਰ, ਪ- ਕੋਈ ਪਰਚਾ ਵੀ ਦਰਜ ਕੀਤਾ ਗਿਆ, ਜ਼ਿਕਰ ਹੋ ਰਿਹਾ ਸੀ?
ਕੱਲ੍ਹ ਹੀ ਹੋ ਗਿਆ ਸੀ ਸਰ ਐਫ ਆਈ ਆਰ ਵੀ।
ਇਹ ਕਿਹਨਾਂ ਦੇ ਖਿਲਾਫ ਹੋਇਆ ਜੀ?
ਸਰ, ਇਹਨਾਂ ਨੇ ਸਟੇਟਮੈਂਟਸ ਦਿੱਤੀ ਸੀ ਕਿ ਜਿਹੜੇ ਬੰਦੇ ਇਹਨਾਂ ਨੂੰ ਕਮੇਟੀ ਲੱਗਦੀ ਹੈ ਦੋਸ਼ੀ, ਉਸ ਕਮੇਟੀ ਦੇ ਖਿਲਾਫ ਹੋਇਆ ਜੀ।
ਜੀ, ਸੋ ਪੁਲਿਸ ਡਿਪਾਰਟਮੈਂਟ ਵੀ ਇਸ ਵਕਤ ਪੂਰੀ ਆਪਣੀ ਡਿਊਟੀ ਨਿਭਾ ਰਿਹਾ, ਨਾ ਸਿਰਫ ਡਿਊਟੀ ਨਿਭਾ ਰਿਹਾ ਬਲਕਿ ਡਿਊਟੀ ਤੋਂ ਵੀ ਵੱਧ ਕੇ ਇੱਥੇ ਡਟਿਆ ਹੋਇਆ। ਤੇ ਹੁਣ ਅਰਦਾਸ ਬੇਨਤੀ ਕਹਿੰਦੇ ਕੀਤੀ ਜਾਵੇਗੀ। ਸਿੰਘ ਸਾਹਿਬ ਵੀ ਇੱਥੇ ਪਹੁੰਚੇ ਹੋਏ ਨੇ। ਸੋ ਇਸ ਵਕਤ ਸਾਡੇ ਨਾਲ ਗਿਆਨੀ ਜੀ ਮੌਜੂਦ ਨੇ। ਅਰਦਾਸ ਬੇਨਤੀ ਕੀਤੀ ਗਈ ਹੈ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ। ਇਹ ਗਿਆਨੀ ਜੀ, ਹੁਣ ਇੱਥੋਂ ਜਿਹੜੇ ਮੈਂ ਦੇਖ ਰਿਹਾ ਜੀ ਤਿੰਨ ਟਰੱਕ ਤਾਂ ਭਰ ਚੁੱਕੇ, ਸ਼ਾਇਦ ਚੌਥਾ ਵੀ ਭਰ ਜਾਏਗਾ। ਇਹ ਜਿਹੜੇ ਸਾਰੇ ਫਿਰ ਜਿਹੜੇ ਮਹਾਨ ਕੋਸ਼ ਗ੍ਰੰਥ ਨੇ, ਇਹਨਾਂ ਨੂੰ ਫਿਰ ਹੁਣ ਗੋਇੰਦਵਾਲ ਸਾਹਿਬ ਲੈ ਕੇ ਜਾਇਆ ਜਾਏਗਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿੰਨੇ ਵੀ ਮਹਾਨ ਕੋਸ਼ ਦੇ ਗ੍ਰੰਥ ਨੇ, ਉਹ ਸਾਰੇ ਬੜੇ ਸਤਿਕਾਰ ਨਾਲ ਟਰੱਕ ਵਿੱਚ ਗੱਡੀਆਂ ਵਿੱਚ ਰਖਵਾਏ ਗਏ ਨੇ, ਜਿੱਥੇ ਸਾਡੇ ਪ੍ਰਚਾਰਕ ਸਾਹਿਬਾਨ, ਸਾਡੇ ਦਫ਼ਤਰ ਦੇ ਨੁਮਾਇੰਦੇ ਉਹ ਆਪ ਨਾਲ ਜਾ ਰਹੇ ਨੇ। ਇਹ ਗੋਇੰਦਵਾਲ ਸਾਹਿਬ ਵਿਖੇ ਸਾਰੇ ਉੱਥੇ ਸੇਵਾ ਸੰਭਾਲ ਦੇ ਲਈ ਲਿਜਾਏ ਜਾਣਗੇ ਜੀ।
ਜੀ, ਗੋਇੰਦਵਾਲ ਸਾਹਿਬ ਆਮ ਤੌਰ ਦੇ ਉੱਤੇ ਜਿਵੇਂ ਗ੍ਰੰਥ ਹੁੰਦੇ ਸਾਡੇ ਪੁਰਾਤਨ ਹੋ ਜਾਂਦੇ, ਬਿਰਧ ਹੋ ਜਾਂਦੇ, ਉਹਨਾਂ ਦਾ ਮਰਿਆਦਾ ਸਹਿਤ ਸੰਸਕਾਰ ਕੀਤਾ ਜਾਂਦਾ ਹੈ।
ਸ਼੍ਰੋਮਣੀ ਗੁਰਦੁਆਰਾ ਜੋ ਸਿੱਖ ਕੌਮ ਦੀ ਸਰਮੌਰ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨੀਆਂ ਗੁਰਬਾਣੀ ਦੀਆਂ ਬਿਰਧ ਪੋਥੀਆਂ ਹਨ ਜਾਂ ਸਤਿਗੁਰੂ ਪਾਤਸ਼ਾਹ ਜੀ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਹਨ ਬਿਰਧ, ਉਹ ਸਾਰੇ ਉੱਥੇ ਬੜੇ ਮਰਿਆਦਾ ਦੇ ਨਾਲ ਜਿਹੜੀ ਆ ਉੱਥੇ ਸਾਰੀ ਸੇਵਾ ਸੰਭਾਲ ਕੀਤੀ ਜਾਂਦੀ ਹੈ।
ਜੀ
ਬਿਰਧ ਪੋਥੀਆਂ ਦਾ ਸੰਸਕਾਰ ਕੀਤਾ ਜਾਂਦਾ ਹੈ, ਦਿਨ ਨਿਯਤ ਕੀਤਾ ਜਾਂਦਾ, ਬਕਾਇਦਾ ਸੰਗਤਾਂ ਜੁੜਦੀਆਂ ਨੇ ਔਰ ਪੂਰੀ ਮਰਿਆਦਾ ਦੇ ਨਾਲ ਜਿਹੜੀ ਆ ਉਹ ਸੇਵਾ ਨਿਭਾਈ ਜਾਂਦੀ ਹੈ।
ਜੀ ਸਿੰਘ ਸਾਹਿਬ, ਮੈਂ ਇੱਥੇ ਵੇਖ ਰਿਹਾ ਸੀਗਾ ਜੀ, ਬੱਚੇ ਨਾ ਟੋਕਰੀਆਂ ਆਪਣੇ ਸਿਰ ਦੇ ਉੱਤੇ ਰੱਖ ਕੇ ਲੈ ਕੇ ਆ ਰਹੇ ਸੀ, ਹਨਾ, ਵੀ ਗਾਜ ਵੀ ਗਿਰ ਰਹੀ ਹੈ ਤਾਂ ਵੀ ਘੋਲ ਨਹੀਂ ਕਰ ਰਹੇ, ਇੰਨਾ ਸਤਿਕਾਰ ਸੀ। ਲੇਕਿਨ ਇਹ ਕਈ ਤਰਾਸਦੀ ਹੈ ਜੀ, ਯੂਨੀਵਰਸਿਟੀ ਜਿੱਥੋਂ ਬੱਚਿਆਂ ਨੂੰ ਸੇਧ ਮਿਲਣੀ ਹੈ ਨਵੀਂ ਪਨੀਰੀ ਨੂੰ, ਉੱਥੇ ਇਦਾਂ ਦੀਆਂ ਕਾਰਵਾਈਆਂ ਹੁੰਦੀਆਂ ਨੇ। ਉਹ ਕਹਿੰਦੇ ਜੀ ਇਹ ਈਕੋ ਫਰੈਂਡਲੀ ਤਰੀਕਾ ਸੀ। ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ?
ਇਕੋ ਫਰੈਂਡਲੀ ਜੋ ਇਹਨਾਂ ਨੇ ਸੋਚਿਆ, ਪਰ ਦੂਸਰੇ ਪਾਸੇ ਇਹਨਾਂ ਨੇ ਇਹ ਨਹੀਂ ਵੇਖਿਆ ਕਿ ਸਿੱਖ ਕੌਮ ਦੀਆਂ ਭਾਵਨਾਵਾਂ ਜੁੜੀਆਂ ਨੇ। ਇਹ ਗ੍ਰੰਥ ਵਿੱਚ ਗੁਰਬਾਣੀ ਦੀਆਂ ਜਿਹੜੀਆਂ ਪੰਕਤੀਆਂ ਹਨ, ਬਾਕੀ ਗ੍ਰੰਥਾਂ ਦੇ ਹਵਾਲੇ ਦਿੱਤੇ ਗਏ ਹਨ, ਗੁਰੂ ਸਾਹਿਬਾਨ ਦੀਆਂ ਜੋ ਹੋਰ ਵੀ ਤਸਵੀਰਾਂ ਹਨ, ਉਹ ਸਾਰੇ ਕੁਛ ਨੇ ਇਹਨਾਂ ਨੇ ਧਿਆਨ ਵਿੱਚ ਨਹੀਂ ਰੱਖਿਆ ਗਿਆ।
ਜੀ,
ਇੱਕੋ ਵਾਲਾ ਉਹ ਵੇਖ ਕਰਕੇ ਇਹਨਾਂ ਨੇ ਸਾਰਾ ਕੁਛ ਕਰਨ ਦਾ ਯਤਨ ਕੀਤਾ, ਪਰ ਉਹ ਬਹੁਤ ਵੱਡੀ ਭੁੱਲ ਸੀ।
ਮੈਂ ਦਰਬਾਰ ਸਾਹਿਬ ਦੀ ਤਸਵੀਰ ਵੀ ਵੇਖ ਰਿਹਾ ਸੀਗਾ ਜੀ, ਗੁਰੂਆਂ ਦਾ ਇਤਿਹਾਸ ਲਿਖਿਆ ਹੋਇਆ ਸੀ ਨਾਲ ਸਾਰਾ।
ਵੱਡੀ ਜਿਹੜੀ ਉਹ ਇਹਨਾਂ ਦੀ ਬਹੁਤ ਵੱਡੀ ਭੁੱਲ ਹੈ, ਬਹੁਤ ਵੱਡੀ ਭੁੱਲ ਹੈ ਉਹ।
ਜੀ।
ਸੋ ਡੀਐਸਪੀ ਸਾਹਿਬ ਇੱਥੇ ਮੌਜੂਦ ਨੇ ਤੇ ਮੈਨੂੰ ਸੰਗਤ ਵੀ ਦੱਸ ਰਹੀ ਸੀਗੀ ਤੇ ਅਸੀਂ ਆਪ ਵੀ ਖੁਦ ਵੇਖ ਰਹੇ ਸੀਗੇ ਕਿ ਇਦਾਂ ਇਸ ਤਰੀਕੇ ਨਾਲ ਲੱਗੇ ਹੋਏ ਸੀ ਸੇਵਾ ਕਰਨ। ਭਾਈ ਜੀ, ਇਹ ਜਿਹੜੀ ਘਟਨਾ ਹੋਈ ਹੈ ਜੀ, ਸਾਰਿਆਂ ਨੂੰ ਦੁੱਖ ਹੈਗਾ, ਕਿਉਂਕਿ ਇਸ ਗ੍ਰੰਥ ਦੇ ਵਿੱਚ ਨਾ ਸਿਰਫ ਸਿੱਖਾਂ ਦਾ ਇਤਿਹਾਸ ਬਲਕਿ ਹਵਾਲੇ ਜਿਹੜੇ ਸਾਡੇ ਹਿੰਦੂ ਵੀਰਾਂ ਦੇ ਧਾਰਮਿਕ ਗ੍ਰੰਥ ਨੇ, ਮੁਸਲਮਾਨ ਵੀਰਾਂ ਦੇ, ਉਹਨਾਂ ਦੇ ਵੀ ਪ੍ਰੋਪਰ ਧਾਰਮਿਕ ਜਿੱਤੇ ਵੇਰਵੇ ਦਿੱਤੇ ਹੋਏ ਸੀ। ਤੁਸੀਂ ਸਵੇਰ ਦੇ ਲੱਗੇ ਹੋਏ ਸੀ, ਲੇਕਿਨ ਇਹ ਦੱਸਿਆ ਜਾ ਰਿਹਾ ਵੀ ਯੂਨੀਵਰਸਿਟੀ ਦੀ ਤਰਫੋਂ ਕੋਈ ਨਹੀਂ ਆਇਆ। ਪਰ ਜੀ ਤੁਸੀਂ ਪੁਲਿਸ ਡਿਪਾਰਟਮੈਂਟ ਦੇ ਹੋ ਕੇ ਵੀ ਇੱਕ ਪਾਸੇ ਡਿਊਟੀ ਵੀ ਨਿਭਾ ਰਹੇ ਹੋ, ਇੱਕ ਪਾਸੇ ਸੇਵਾ ਦੇ ਵਿੱਚ ਵੀ ਲੱਗੇ ਹੋਏ ਸੀ।
ਦੇਖੋ ਜੀ, ਜੇ ਮੈਂ ਕਾਨੂੰਨ ਦੀ ਭਾਸ਼ਾ ਦੇ ਵਿੱਚ ਕਹਾਂ ਤਾਂ ਸਾਡੇ ਕੋਲੇ ਜਿਹੜੀ ਪ੍ਰੋਵੀਜ਼ਨ ਹੈਗੀ ਹੈ ਉਹਦੇ ਮੁਤਾਬਕ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਮਹਾਨ ਕੋਸ਼ ਜਿਹੜੇ ਆਪਣੇ ਭਾਈ ਕਾਹਨ ਸਿੰਘ ਜੀ ਨਾਭਾ ਨੇ ਤਿਆਰ ਕੀਤਾ ਸੀਗਾ, ਉਹਦੀ ਜਿਹੜੀ ਹੈ ਬੇਹੁਰਮਤੀ ਹੋਈ ਹੈ, ਤਾਂ ਅਸੀਂ ਨਾਲ ਦੀ ਨਾਲ ਇੱਥੇ ਪਹੁੰਚੇ ਕੱਲ੍ਹ। ਉਸ ਤੋਂ ਬਾਅਦ ਬਣਦੀ ਜਿਹੜੀ ਕਾਰਵਾਈ ਹੈ ਉਹ ਸਾਡੇ ਵੱਲੋਂ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਜਿਹੜੀ ਆ ਸਰਬ ਸਾਂਝਾ ਕੰਮ ਸੀਗਾ, ਸਰਬ ਸਾਂਝੇ ਕੰਮ ਦੇ ਵਿੱਚ ਸਾਡਾ ਹਿੱਸਾ ਜਿਹੜਾ ਅਸੀਂ ਪਾ ਰਹੇ ਸੀਗੇ। ਇਹਦੇ 'ਚ ਕੋਈ ਵਡਿਆਈ ਵਾਲੀ ਗੱਲ ਨਹੀਂ ਹੈ, ਕੁਛ ਨਹੀਂ ਹੈ। ਇਹ ਤਾਂ ਸਾਡੀ ਡਿਊਟੀ ਦੇ ਨਾਲ ਨਾਲ ਇਹ ਵੀ ਡਿਊਟੀ ਹੈ ਇੱਕ ਮਨੁੱਖ ਹੋਣ ਦੇ ਨਾਤੇ, ਤੇ ਇਹ 'ਚ ਕੋਈ ਵੱਡੀ ਗੱਲ ਨਹੀਂ।
ਤੁਸੀਂ ਪੂਰੇ ਰੁੱਝੇ ਹੋਏ ਸੀ, ਅਸੀਂ ਦੇਖ ਰਹੇ ਸੀ, ਤੁਹਾਨੂੰ ਖਿਆਲ ਵੀ ਨਹੀਂ ਸੀ ਵੀ ਇੱਧਰ ਉੱਧਰ ਕੌਣ ਆ ਰਿਹਾ, ਕੌਣ ਜਾ ਰਿਹਾ, ਤੇ
ਸਾਰੀ ਸਾਰੀ ਯੂਨੀਵਰਸਿਟੀ ਦੇ ਸਾਰੇ ਸਟੂਡੈਂਟ ਹੀ ਲੱਗੇ ਹੋਏ ਸੀਗੇ, ਤਾਂ ਉਹਨਾਂ ਨਾਲ ਮੈਂ ਵੀ ਯੂਨੀਵਰਸਿਟੀ ਦਾ ਸਟੂਡੈਂਟ ਹੋਣ ਦੇ ਨਾਤੇ ਮੈਂ ਨਾਲ ਲੱਗਿਆ ਹੋਇਆ ਸੀਗਾ। ਮੈਂ ਇੱਥੇ ਇਸੇ ਯੂਨੀਵਰਸਿਟੀ ਦਾ ਸਟੂਡੈਂਟ ਹਾਂ।
ਅੱਛਾ ਜੀ।
ਜੀ।
ਸਾਡੇ ਵੱਲੋਂ ਬਹੁਤ ਬਹੁਤ ਦੁਆਵਾਂ ਜੀ ਤੁਹਾਨੂੰ, ਜਿਸ ਤਰੀਕੇ ਨਾਲ ਤੁਸੀਂ ਲੱਗੇ ਹੋਏ ਹੋ, ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਸੀ। ਇੱਕ ਪਾਸੇ ਸਾਨੂੰ ਖੁਸ਼ੀ ਵੀ ਹੁੰਦੀ ਹੈ ਵੇਖ ਕੇ ਵੀ ਇਸ ਤਰੀਕੇ ਦੇ ਜਿਹੜੇ ਅਫਸਰ ਨੇ ਅਹੁਦਿਆਂ ਦੇ ਉੱਤੇ ਬੈਠੇ ਨੇ, ਉਹ ਆਪਣੀ ਡਿਊਟੀ ਤੇ ਇੱਕ ਪਾਸੇ ਨਿਭਾ ਰਹੇ ਨੇ, ਦੂਜੇ ਪਾਸੇ ਆਪਣਾ ਫਰਜ਼ ਵੀ ਨਿਭਾ ਰਹੇ ਨੇ, ਸੇਵਾ ਵੀ ਕਰ ਰਹੇ ਨੇ। ਤੇ ਦੂਜੇ ਪਾਸੇ ਅਸੀਂ ਵੇਖ ਰਹੇ ਹਾਂ ਵੀ ਯੂਨੀਵਰਸਿਟੀ ਜਿੱਥੋਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਸੇਧ ਮਿਲਣੀ ਹੈ, ਉੱਥੇ ਇਹੋ ਜਿਹੀ ਘਟਨਾ ਵਾਪਰ ਜਾਣੀ, ਜਿੱਥੇ ਵੀ ਦੱਸਿਆ ਜਾ ਰਿਹਾ ਵੀ ਰਿਲੀਜਨ ਦੇ ਚਾਰ ਡਿਪਾਰਟਮੈਂਟ ਨੇ, ਲੇਕਿਨ ਇਸ ਤਰੀਕੇ ਦੇ ਨਾਲ ਜਿਹੜਾ ਸਾਂਭਣ ਦੀ ਕੋਸ਼ਿਸ਼ ਕੀਤੀ ਗਈ, ਮੈਂ ਕਹੂੰਗਾ ਸਾਂਭਣ ਦੀ ਨਹੀਂ, ਦਫਨਾਉਣ ਦੀ ਕੋਸ਼ਿਸ਼ ਕੀਤੀ ਗਈ ਧਾਰਮਿਕ ਗ੍ਰੰਥਾਂ ਨੂੰ, ਜਿਹਦੇ ਵਿੱਚ ਦਰਬਾਰ ਸਾਹਿਬ ਦਾ ਵੀ ਇਤਿਹਾਸ ਲਿਖਿਆ ਹੋਇਆ, ਸਾਰਾ ਇਤਿਹਾਸ ਹਿੰਦੂ ਜਿਹੜੇ ਸਾਡੇ ਵੀਰ ਨੇ ਉਹਨਾਂ ਦੇ ਧਾਰਮਿਕ ਗ੍ਰੰਥਾਂ ਦਾ ਵੀ ਲਿਖਿਆ ਹੋਇਆ। ਸੋ ਦੁੱਖ ਲੱਗਦਾ ਕਿ ਇਸ ਤਰੀਕੇ ਦਾ ਕਿਸੇ ਨੂੰ ਕੌਨਫੀਡੈਂਸ ਦੇ ਵਿੱਚ ਨਹੀਂ ਲਿਆ ਗਿਆ ਜਿਹੜੀਆਂ ਸੰਬੰਧਿਤ ਧਿਰਾਂ ਸੀ, ਤੇ ਬੱਚਿਆਂ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ, ਸੋ ਬੱਚੇ ਜਿਹੜੇ ਆਪ ਮੁਹਾਰੇ ਇੱਥੇ ਪਹੁੰਚਦੇ ਨੇ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਅਕਾਲ ਪੁਰਖ ਦਾਤਾਰ ਪਿਤਾ ਵਾਹਿਗੁਰੂ ਜੀਓ। ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ ਸਤਿਗੁਰੂ ਪਾਤਸ਼ਾਹ ਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਜੋ ਸਿੱਖ ਕੌਮ ਦੇ ਮਹਾਨ ਸਰੋਤ ਭਾਈ ਕਾਹਨ ਸਿੰਘ ਨਾਭਾ ਪਾਤਸ਼ਾਹ ਤਿਨਾਂ ਦੇ ਨਿਰਚਿਤ ਮਹਾਨ ਕੋਸ਼ ਪਾਤਸ਼ਾਹ ਜੀਓ ਜੋ ਯੂਨੀਵਰਸਿਟੀ ਵੱਲੋਂ ਛਾਪੇ ਗਏ ਸੀ, ਉਹਦੇ ਵਿੱਚ ਕੁਝ ਗਲਤੀਆਂ ਹੋਣ ਕਰਕੇ ਪਾਤਸ਼ਾਹ ਜੀਓ ਉਹ ਮਹਾਨ ਕੋਸ਼ ਨੂੰ ਸਤਿਗੁਰੂ ਪਾਤਸ਼ਾਹ ਜੀਓ ਸੰਭਾਲਣ ਸੇਵਾ ਸੰਭਾਲ ਕਰਦਿਆਂ ਟੋਏ ਵਿੱਚ ਟੋਇਆ ਪੱਟ ਕਰਕੇ ਪਾਤਸ਼ਾਹ ਨਸ਼ਟ ਕਰਨ ਦਾ ਜੋ ਸੀ ਸੇਵਾ ਸੰਭਾਲਣ ਦਾ ਇਹ ਅਣਜਾਣ ਪੁਣੇ ਵਿੱਚ ਪਾਤਸ਼ਾਹ ਜੀ ਕਾਰਜ ਕੀਤਾ ਗਿਆ। ਸਤਿਗੁਰੂ ਜੀਓ ਸਿੱਖ ਸੰਸਥਾਵਾਂ ਨੂੰ ਪਤਾ ਲੱਗਣ ਤੇ ਪਾਤਸ਼ਾਹ ਜੀਓ ਹਿਰਦਾ ਵੇਦਕ ਇਸ ਘਟਨਾਵਾਂ ਨੂੰ ਸੁਣ ਕਰਕੇ ਸਮੁੱਚੀਆਂ ਸਿੱਖ ਸੰਸਥਾਵਾਂ ਸੰਗਤਾਂ ਸੰਸਥਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਜਾਨ ਪਾਤਸ਼ਾਹ ਜੀਓ ਮੌਕੇ ਤੇ ਪਹੁੰਚੇ। ਸਤਿਗੁਰੂ ਪਾਤਸ਼ਾਹ ਜੀਓ ਮਹਾਨ ਕੋਸ਼ ਦੇ ਇਸ ਸਮੁੱਚੀ ਲਿਖਤ ਨੂੰ ਪਾਤਸ਼ਾਹ ਜੀਓ ਸੰਭਾਲਣ ਵਾਸਤੇ ਸਤਿਗੁਰੂ ਜੀਓ ਸੇਵਾ ਸੰਭਾਲ ਕਰਦਿਆਂ ਹੋਇਆਂ ਗੋਇੰਦਵਾਲ ਸਾਹਿਬ ਵਿਖੇ ਲਿਜਾ ਕਰਕੇ ਸੰਸਕਾਰ ਕਰਨ ਵਾਸਤੇ ਪਾਤਸ਼ਾਹ ਜੀਓ ਉਹ ਗੱਡੀਆਂ ਦੇ ਵਿੱਚ ਪੋਥੀਆਂ ਸਤਿਗੁਰ ਪਾਤਸ਼ਾਹ ਜੀ ਰੱਖੀਆਂ ਗਈਆਂ ਹਨ। ਸਮੁੱਚੀ ਸੰਗਤ ਨੇ ਸੇਵਾ ਨਿਭਾਈ। ਸੇਵਾ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ, ਅੱਗੇ ਲਈ ਸੁਮੱਤ ਬਖਸ਼ਣੀ। ਪਾਤਸ਼ਾਹ ਸਾਡੇ ਤੇ ਕਿਰਪਾ ਕਰੋ, ਸਾਨੂੰ ਜੀਵਾਂ ਨੂੰ ਸੋਝੀ ਬਖਸ਼ੋ, ਸੁਮੱਤ ਬਖਸ਼ੋ। ਪਾਤਸ਼ਾਹ ਜੀਓ, ਅਣਜਾਣ ਪੁਣੇ ਵਿੱਚ ਐਸੀਆਂ ਗਲਤੀਆਂ ਦੀ ਖਿਮਾ ਕਰਦਿਆਂ ਅੱਗੇ ਲਈ ਸੁਮੱਤ ਦਿਓ, ਭਾਵਨਾ ਬਖਸ਼ੋ, ਪ੍ਰੇਮ ਬਖਸ਼ੋ। ਸਤਿਗੁਰੂ ਪਾਤਸ਼ਾਹ ਜੀਓ, ਸਮੁੱਚੇ ਰਹਿਮਤ ਕਰਦਿਆਂ ਆਪ ਜੀ ਸਮੁੱਚੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਜਿੰਨਾ ਸਟਾਫ ਹੈ ਤੇ ਇਹਨਾਂ ਤੇ ਕਿਰਪਾ ਕਰਦਿਆਂ ਰਹਿਮਤ ਕਰਦਿਆਂ ਐਸੀ ਜੋ ਗੁਰਬਾਣੀ ਦੇ ਸਰੋਤ ਹਨ ਪਾਤਸ਼ਾਹ ਜੀ, ਉਹ ਸਿੱਖ ਕੌਮ ਦੇ ਸਰੋਤ ਹਨ, ਉਹਨਾਂ ਦੀ ਸੇਵਾ ਸੰਭਾਲ ਦੇ ਲਈ ਭਾਵਨਾ ਦੇ ਨਾਲ ਸੇਵਾ ਕਰਨ ਦੀ ਬਲ ਬੁੱਧੀ ਪ੍ਰਦਾਨ ਕਰਨੀ। ਪਾਤਸ਼ਾਹ ਅਣਜਾਣੇ ਵਿੱਚ ਹੋਈਆਂ ਭੁੱਲਾਂ ਦੀ ਖਿਮਾ ਕਰ ਦੇਣੀ, ਅੱਗੇ ਲਈ ਸੁਮੱਤ ਸੋਝੀ ਬਖਸ਼ਦਿਆਂ ਭਾਵਨਾ ਬਖਸ਼ਿਸ਼ ਕਰਨੀ। ਸਤਿਗੁਰੂ ਜੀਓ, ਸਮੁੱਚੀ ਸਿੱਖ ਸੰਗਤ ਦੀ ਅਰਦਾਸ ਬੇਨਤੀ ਦਰ ਪ੍ਰਵਾਨ ਕਰਦਿਆਂ ਕਿਰਪਾ ਕਰੋ। ਸਤਿਗੁਰੂ ਪਾਤਸ਼ਾਹ ਜੀਓ, ਮਹਾਨ ਕੋਸ਼ ਦੀਆਂ ਸਮੁੱਚੀਆਂ ਪੋਥੀਆਂ ਦੋ ਜੋ ਗੱਡੀਆਂ ਹਨ ਸਤਿਗੁਰੂ ਸ਼੍ਰੀ ਗੋਇੰਦਵਾਲ ਸਾਹਿਬ ਨੂੰ ਚਾਲਾ ਪਾਉਣ ਦੀ ਆਗਿਆ ਬਖਸ਼ੋ। ਰਸਤੇ ਵਿੱਚ ਵਾਧ ਘਾਟ ਅੰਗ ਸੰਗ ਸਹਾਈ ਹੋਣਾ, ਭਾਵਨਾ ਸਹਿਤ ਸਮੁੱਚੀ ਸੇਵਾ ਪਾਤਸ਼ਾਹ ਆਪ ਜੀ ਨੇ ਆਪ ਕਰਵਾ ਲੈਣੀ ਬਖਸ਼ੋ। ਅਸੀਸ ਨਾਨਕ ਨਾਮ ਚੜ੍ਹਦੀ ਕਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੁਲਾਓ ਵੀ ਡਰਾਈਵਰ ਬੁਲਾਓ।
ਬੋਲੇ ਸੋ ਨਿਹਾਲ।
ਤੇ ਇੱਕ ਵਾਰੀ ਤੁਹਾਨੂੰ ਉੱਥੋਂ ਦਾ ਮੰਜ਼ਰ ਵਿਖਾ ਦਈਏ। ਹਾਂਜੀ, ਮੈਂ ਆਂਦਾ ਜੀ, ਦੱਸਦਾ ਤੁਹਾਨੂੰ। ਸੋ ਇੱਕ ਵਾਰੀ ਤੁਹਾਨੂੰ ਮੰਜ਼ਰ ਵਿਖਾ ਦਈਏ। ਹੁਣ ਇਹੀ ਜਗ੍ਹਾ ਸੀ ਜਿੱਥੇ ਸਾਰੀ ਸੇਵਾ ਚੱਲ ਰਹੀ ਸੀ ਤੇ ਬੱਚੇ ਡਟੇ ਹੋਏ ਸੀ। ਇਹ ਇੱਕ ਟੋਆ ਇਹ ਸੀਗਾ ਜੀ, ਦੱਸਿਆ ਜਾਂਦਾ ਹੈ ਇਹ ਟੋਆ ਬਿਲਕੁਲ ਖਾਲੀ ਕਰਤਾ। ਇਹ ਵੀ ਨੱਕੋ ਨੱਕ ਭਰਿਆ ਹੋਇਆ ਸੀ ਪਹਿਲਾਂ ਗ੍ਰੰਥਾਂ ਦਾ। ਇਹ ਇੱਕ ਟੋਆ ਇਹ ਸੀਗਾ ਜੀ, ਦੱਸਿਆ ਜਾਂਦਾ ਹੈ ਇਹ ਟੋਆ ਬਿਲਕੁਲ ਖਾਲੀ ਕਰਤਾ। ਇਹ ਵੀ ਨੱਕੋ ਨੱਕ ਭਰਿਆ ਹੋਇਆ ਸੀ ਪਹਿਲਾਂ ਗ੍ਰੰਥਾਂ ਦਾ। ਸੋ ਇੱਕ ਇਹ ਟੋਆ ਸੀਗਾ ਜੀ, ਜਿਹਦੇ ਵਿੱਚ ਹਲੇ ਵੀ ਤੁਸੀਂ ਵੇਖ ਸਕਦੇ ਹੋ ਵੀ ਪਾਣੀ ਵੀ ਭਰਿਆ ਹੋਇਆ ਤੇ ਬੱਚੇ ਬੜੀ ਸ਼ਰਧਾ ਦੇ ਨਾਲ ਲੱਗੇ ਹੋਏ ਸੀ। ਸੋ ਹੁਣ ਬਿਲਕੁਲ ਕਲੀਅਰ ਕਰ ਦਿੱਤਾ ਗਿਆ ਬੱਚਿਆਂ ਦੁਆਰਾ ਜਿਹੜੀ ਸੇਵਾ ਕੀਤੀ ਗਈ ਹੈ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਤੇ ਇਸ ਰਿਪੋਰਟ ਨੂੰ ਸ਼ੇਅਰ ਕਰਨ ਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।